ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ। ਦੋਸਤੋ, ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋਏ ਹਾਂ ਪ੍ਰੋਗਰਾਮ Ajj Di Charcha ਲੈ ਕੇ। ਅੱਜ ਦੀ ਚਰਚਾ ਵਿੱਚ ਅਸੀਂ ਗੱਲ ਕਰਾਂਗੇ ਉਸ ਵਿਸ਼ੇ ਦੇ ਉੱਤੇ ਜਿਹੜਾ ਵਿਸ਼ਾ ਤੁਹਾਡੇ ਸਾਡੇ ਦੇ ਨਾਲ ਜੁੜਿਆ ਹੋਏਗਾ, ਪੂਰੇ ਸਮਾਜ ਦੇ ਨਾਲ ਜੁੜਿਆ ਹੋਏਗਾ ਹਰ ਵਕਤ, ਕਿਉਂਕਿ ਵਕਤ ਇੱਕ ਜਿਹਾ ਨਹੀਂ ਰਹਿੰਦਾ, ਸਮਾਜ ਦੇ ਵਿੱਚ ਦਿਸ਼ਾ ਤੇ ਦਸ਼ਾ ਵੀ ਇੱਕ ਜਿਹੀ ਨਹੀਂ ਰਹਿੰਦੀ, ਤੇ ਇਸੇ ਤਰ੍ਹਾਂ ਸਮਾਜ ਦੀ ਦਿਸ਼ਾ ਤੇ ਦਸ਼ਾ ਬਦਲਣ ਵਾਲੇ, ਉਸ ਨੂੰ ਸੇਧ ਦੇਣ ਵਾਲੇ ਵੀ ਇੱਕ ਜਿਹੇ ਨਹੀਂ ਰਹਿੰਦੇ। ਸਮਾਜ ਬਦਲਦਾ ਹੈ, ਦਿਸ਼ਾ ਬਦਲਦੀ ਹੈ, ਉਮਰਾਂ ਬਦਲਦੀਆਂ ਨੇ ਤੇ ਬਹੁਤ ਕੁਝ ਅਜਿਹਾ ਨਵਾਂ ਹੋਣਾ ਸ਼ੁਰੂ ਹੋ ਜਾਂਦਾ ਹੈ ਜਿਸ ਦੇ ਉੱਤੇ ਅਸੀਂ ਕਦੀ ਨਾ ਕਦੀ ਕਿੰਤੂ ਪਰੰਤੂ ਜ਼ਰੂਰ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤੇ ਫਿਰ ਉਹੀ ਕਿੰਤੂ ਪਰੰਤੂ ਚਰਚਾ ਦਾ ਵਿਸ਼ਾ ਬਣਦੀ ਹੈ। ਤੇ ਅੱਜ ਜਿਸ ਵਿਸ਼ੇ ਦੇ ਉੱਤੇ ਅਸੀਂ ਚਰਚਾ ਕਰਨੀ ਹੈ, ਉਹ ਵਿਸ਼ਾ ਹੈ ਪੇਂਡੂ ਖੇਡ ਮੇਲਿਆਂ ਦਾ ਨੌਜਵਾਨ ਪੀੜ੍ਹੀ ਦੇ ਉੱਤੇ ਪ੍ਰਭਾਵ, ਕਿਉਂਕਿ ਅੱਜ ਦੇ ਇਸ ਆਧੁਨਿਕ ਯੁੱਗ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਮੇਲੇ ਲਗਾਣੇ ਮੁਨਾਸਿਬ ਸ਼ਾਇਦ ਨਹੀਂ ਹੋ ਰਹੇ, ਲੇਕਿਨ ਜਿੱਥੇ ਵੀ ਹੁੰਦੇ ਨੇ ਉਹ ਆਪਣਾ ਇੱਕ ਪ੍ਰਭਾਵ ਛੋੜਦੇ ਨੇ, ਤੇ ਖਾਸ ਕਰਕੇ ਨੌਜਵਾਨ ਪੀੜ੍ਹੀ ਦੇ ਉੱਤੇ, ਕਿਉਂਕਿ ਨੌਜਵਾਨ ਪੀੜ੍ਹੀ ਹੀ ਉਹਨਾਂ ਮੇਲਿਆਂ ਦੇ ਵਿੱਚ ਜ਼ਿਆਦਾ ਸ਼ਿਰਕਤ ਕਰਦੀ ਹੈ, ਭਾਗ ਲੈਂਦੀ ਹੈ ਤੇ ਹਿੱਸਾ ਲੈ ਕੇ ਆਪਣਾ ਤਨ ਬਦਨ ਸਭ ਕੁਝ ਮਜ਼ਬੂਤ ਕਰਦੀ ਹੈ ਤੇ ਉਸ ਦਾ ਪ੍ਰਦਰਸ਼ਨ ਕਰਦੀ ਹੈ, ਤੇ ਉਹ ਪ੍ਰਦਰਸ਼ਨ ਉਹਨਾਂ ਨੂੰ ਕਈ ਵਾਰ ਕਾਮਯਾਬੀ ਦੀਆਂ ਬੁਲੰਦੀਆਂ ਦੇ ਉੱਤੇ ਵੀ ਲੈ ਕੇ ਜਾਂਦਾ ਹੈ। ਕਿੱਥੋਂ ਤੱਕ ਹੁੰਦੇ ਨੇ ਕਾਮਯਾਬ, ਇਹਨਾਂ ਦਾ ਕੀ ਪ੍ਰਭਾਵ ਅੱਜ ਦੇ ਇਸ ਸਮਾਜ ਦੇ ਉੱਤੇ ਇਹਨਾਂ ਮੇਲਿਆਂ ਦਾ ਹੋ ਰਿਹਾ ਹੈ, ਇਸ ਬਾਰੇ ਅਸੀਂ ਚਰਚਾ ਕਰਨ ਦੇ ਲਈ ਜਿਹੜੇ ਮਾਹਿਰਾਂ ਨੂੰ ਸਟੂਡੀਓ 'ਚ ਸੱਦਾ ਦਿੱਤਾ ਹੈ, ਪਹਿਲੇ ਉਹਨਾਂ ਦਾ ਤੁਹਾਡੀ ਮੈਂ ਮੁਲਾਕਾਤ ਕਰਾਦਾ। ਮੇਰੇ ਨਾਲ ਬੈਠੇ ਨੇ ਕਰਨਲ ਕਸ਼ਮੀਰ ਸਿੰਘ ਢਿੱਲੋਂ ਜੀ, ਜੋ ਕਿ ਖੁਦ ਸਾਈਕਲਿਸਟ ਨੇ, ਭਾਰਤ ਨੂੰ ਰਿਪਰੈਜ਼ੈਂਟ ਕਰ ਚੁੱਕੇ ਨੇ ਸਾਈਕਲਿਸਟ ਦੇ ਤੌਰ ਦੇ ਉੱਤੇ। ਇਸੇ ਤਰ੍ਹਾਂ ਮਲੇਸ਼ੀਆ ਦੇ ਵਿੱਚ ਇਹਨਾਂ ਨੇ ਭਾਰਤ ਨੂੰ ਰਿਪਰੈਜ਼ੈਂਟ ਕੀਤਾ ਸੀ 5 ਕਿਲੋਮੀਟਰ ਵਾਕ ਦੇ ਉੱਤੇ, ਜਦੋਂ ਵੈਟਰਨ ਖੇਡਾਂ ਹੋਈਆਂ ਸੀ, ਤੇ ਨਾਲ ਹੀ ਨਾਲ ਇਹ 400 ਮੀਟਰ ਰੇਸ ਦੇ ਵੀ ਭਾਗੀਦਾਰ ਨੇ। ਤੇ ਦੂਸਰੇ ਜਿਹੜੇ ਮਾਹਿਰ ਨੇ ਉਹ ਅਸ਼ਵਨੀ ਪੁਰੀ ਜੀ ਨੇ। ਅਸ਼ਵਨੀ ਪੁਰੀ ਜੀ ਖੇਡ ਪ੍ਰਬੰਧਕ ਨੇ, ਬਹੁਤ ਸਾਰੇ ਖੇਡ ਮੇਲੇ ਕਰਾਉਂਦੇ ਰਹੇ ਨੇ ਤੇ ਬਹੁਤ ਕੁਝ ਬਰੀਕੀ ਦੇ ਨਾਲ ਜਾਣਦੇ ਨੇ ਵੀ ਕਿਸ ਤਰ੍ਹਾਂ ਖੇਡ ਮੇਲੇ ਹੁੰਦੇ ਨੇ, ਕਿਸ ਤਰ੍ਹਾਂ ਕਰਾਏ ਜਾਂਦੇ ਨੇ ਤੇ ਉਹਨਾਂ ਦਾ ਪ੍ਰਭਾਵ ਜਾਂ ਸਿੱਟਾ ਕੀ ਨਿਕਲਦਾ ਹੈ। ਬਹੁਤ ਕੁਝ ਇਹਨਾਂ ਕੋਲੋਂ ਪੁੱਛਾਂਗੇ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਵਾਗਤ ਹੈ ਜੀ ਸਟੂਡੀਓ ਦੇ ਵਿੱਚ।
ਗੱਲ ਦੀ ਸ਼ੁਰੂਆਤ ਕਰਾਂਗਾ ਢਿੱਲੋਂ ਸਾਹਿਬ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਬੜਾ ਨਾਮਨਾ ਖੱਟਿਆ ਹੈ, ਇੱਕ ਪਹੁੰਚ ਦੇ ਉੱਤੇ, ਇੱਕ ਲੈਵਲ ਦੇ ਉੱਤੇ ਪੁੱਜੇ ਹੋ।
ਹਾਂਜੀ, ਹਾਂਜੀ,
ਉਹ ਸਾਈਕਲਿਸਟ ਦੇ ਤੌਰ ਤੇ ਸਮਝ ਲਓ, ਚਾਹੇ ਤੁਸੀਂ ਵਾਕ ਦੇ ਥਰੂ ਤੇ ਸਮਝ ਲਓ, ਚਾਹੇ ਤੁਸੀਂ ਰੇਸ ਦੇ ਥਰੂ ਤੇ ਸਮਝ ਲਓ, ਵੀ ਤੁਸੀਂ ਭਾਰਤ ਨੂੰ ਰਿਪਰੈਜ਼ੈਂਟ ਕੀਤਾ ਹੈ। ਤੁਸੀਂ ਵੀ ਖੇਡ ਮੇਲਿਆਂ ਦੇ ਵਿੱਚ ਜ਼ਰੂਰ ਗਏ ਹੋਵੋਗੇ, ਇਹਨਾਂ ਜਿਹੜੇ ਪੇਂਡੂ ਖੇਡ ਮੇਲੇ ਹੁੰਦੇ ਆ ਇੱਥੇ ਖੇਡੇ ਹੋਵੋਗੇ।
ਹਾਂਜੀ,
ਉਸ ਵਕਤ ਦਾ ਯੁੱਗ ਹੋਰ ਸੀ ਜਦੋਂ ਤੁਸੀਂ ਖੇਡਦੇ ਹੋਵੋਗੇ, ਅੱਜ ਯੁੱਗ ਹੋਰ ਹੈ।
ਹਾਂਜੀ।
ਕਿੰਨੇ ਕੁ ਬੱਚੇ ਇਸ ਤੋਂ ਪ੍ਰਭਾਵਿਤ ਹੋ ਰਹੇ ਨੇ, ਨੌਜਵਾਨ ਕਿੰਨੇ ਕੁ ਇਸ ਵੱਲ ਨੂੰ ਖਿੱਚੇ ਜਾ ਰਹੇ ਨੇ, ਤੇ ਇਹ ਖੇਡ ਮੇਲੇ ਉਸ ਵਕਤ ਕਿੰਨਾ ਪ੍ਰਭਾਵ ਪਾਉਂਦੇ ਸੀ ਤੇ ਅੱਜ ਕਿੰਨਾ ਪ੍ਰਭਾਵ ਪਾ ਰਹੇ, ਇਹ ਜਾਣਨਾ ਚਾਹਾਂਗਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ Doordarshan ਕੇਂਦਰ ਜਲੰਧਰ ਦਾ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਅੱਜ ਦੇ ਯੁੱਗ ਦੇ ਵਿੱਚ ਇਹ ਬੜਾ ਜਿੰਨਾ ਮਹੱਤਵਪੂਰਨ ਮੁੱਦਾ ਜੋ ਹੈ, ਜੋ ਸਾਡੀ ਸਿਹਤ ਦੇ ਨਾਲ ਜੁੜਿਆ ਹੋਇਆ ਹੈ, ਉਹਦੇ ਤੇ ਇੱਕ ਵਿਚਾਰ ਚਰਚਾ ਰੱਖੀ ਹੈ। ਸਿਹਤ ਜਿਹੜੀ ਹੈ, ਚਾਹੇ ਆਪਾਂ ਪਿਛਲੇ ਪਿਛੋਕੜ ਵੱਲ ਚਲੇ ਜਾਈਏ, ਚਾਹੇ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ, ਮੈਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਇੱਕ ਗੇਮ ਦੇ ਵਿੱਚ ਹਿੱਸਾ ਲੈਣ ਗਿਆ ਸੀ ਤੇ ਉੱਥੇ ਕਾਫੀ ਸਿਆਣੇ ਸੱਜਣ ਬੈਠੇ ਸੀ ਤੇ ਉਹਨਾਂ ਦੇ ਵਿੱਚ ਇਹ ਚਰਚਾ ਹੋਈ ਕਿ ਸਭ ਤੋਂ ਸਾਡਾ ਜਿਹੜਾ ਹੈ ਸਮਾਜ ਦੇ ਵਿੱਚ ਜ਼ਰੂਰੀ ਤੇ ਜਿਹੜੀ ਇੰਪੋਰਟੈਂਟ ਚੀਜ਼ ਕਿਹੜੀ ਹੈ, ਤੇ ਉੱਥੇ ਇਹ ਆਇਆ ਕਿ ਜਿਸ ਬੰਦੇ ਦੀ ਸਿਹਤ ਹੈ ਉਹ ਸਭ ਤੋਂ ਅਮੀਰ ਆਦਮੀ ਹੈ।
ਜੀ।
ਤੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਸਿਹਤ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਸੀ। ਆਪਾਂ ਜੇ ਜਦੋਂ ਚਾਈਨੀਜ਼ ਆਏ ਸੀ ਆਪਣੇ ਮੁਲਕ ਦੇ ਵਿੱਚ, ਹੁਇਨ ਸਿੰਘ ਆਏ ਸੀ, ਉਹਨਾਂ ਨੇ ਵੀ ਇਹਦੇ ਆਪਣੀ ਕਿਤਾਬਾਂ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਇੰਡੀਆ ਦੇ ਵਿੱਚ ਜਿਹੜੀਆਂ ਖੇਡਾਂ ਸੀ, ਖਾਸ ਕਰਕੇ ਉਹਨਾਂ ਨੇ ਮੱਧ ਪ੍ਰਦੇਸ਼ ਦਾ ਤੇ ਮਹਾਰਾਸ਼ਟਰ ਦਾ ਜ਼ਿਕਰ ਕੀਤਾ ਹੈ ਤੇ ਤਾਮਿਲਨਾਡੂ ਦਾ ਜ਼ਿਕਰ ਕੀਤਾ ਹੈ ਕਿ ਉੱਥੇ ਖੇਡਾਂ, ਪੇਂਡੂ ਖੇਡਾਂ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਸੀ ਤੇ ਉਹਦੇ ਬਦੌਲਤ ਉੱਥੋਂ ਦੇ ਲੋਕਾਂ ਦੀ ਸਿਹਤ ਬਹੁਤ ਚੰਗੀ ਸੀ।
ਜੀ। ਜੀ।
ਹੁਣ ਆਪਾਂ ਆਪਣੇ ਪੰਜਾਬ ਵੱਲ ਆਈਏ, ਇੱਥੇ ਵੀ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ, ਮੈਨੂੰ ਯਾਦ ਹੈ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੇ ਮੇਲੇ ਲੱਗਦੇ ਸੀ।
ਜੀ।
ਉਹ ਮੇਲੇ ਜਿਹੜੇ ਸੀ ਜਿੱਥੇ ਆਪਸੀ ਸਮਾਜਿਕ ਸਾਂਝ ਵੱਲ ਬਹੁਤ ਵੱਡਾ ਹਿੱਸਾ ਪਾਉਂਦੇ ਸੀ, ਉਹਦੇ ਨਾਲ ਨਾਲ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਦੇ ਸੀ। ਜਦੋਂ ਅਸੀਂ ਉੱਥੇ ਲੋਕਾਂ ਨੂੰ ਕਬੱਡੀ ਖੇਡਦੇ ਦੇਖਦੇ ਸੀ, ਕੁਸ਼ਤੀ ਦੇਖਦੇ ਸੀ, ਸਾਡੇ ਮਨ ਦੇ ਵਿੱਚ ਵੀ ਆਉਂਦਾ ਸੀ ਕਿ ਸਾਡੀ ਸਿਹਤ ਇਸ ਤਰ੍ਹਾਂ ਦੀ ਚੰਗੀ ਹੋਏ ਕਿ ਅਸੀਂ ਵੀ ਇੱਥੋਂ ਇਨਾਮ ਲੈ ਕੇ ਜਾਈਏ ਅਲੱਗ-ਅਲੱਗ ਫੀਲਡ ਦੇ ਵਿੱਚ।
ਜੀ।
ਲੇਕਿਨ ਜ਼ਮਾਨੇ ਦੇ ਨਾਲ ਕਿਤੇ ਆ ਕੇ ਆਪਾਂ ਉਸ ਚੀਜ਼ ਨੂੰ ਭੁੱਲ ਗਏ ਹਾਂ ਤੇ ਹੁਣ ਸਿਹਤ ਪੱਖੋਂ ਥੋੜ੍ਹਾ ਜਿਹਾ ਆਪਾਂ ਦੂਰ ਹੁੰਦੇ ਜਾ ਰਹੇ ਹਾਂ, ਦੂਸਰੀਆਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਹਾਂ।
ਜੀ।
ਮੇਰਾ ਖੁਦ ਦਾ ਇਹ ਮੰਨਣਾ ਹੈ ਕਿ ਜਿਸ ਤਰ੍ਹਾਂ ਆਪਾਂ ਸਾਰੇ ਧਰਮਾਂ ਦੇ ਵਿੱਚ ਦਸਵੰਧ ਕੱਢਦੇ ਹਾਂ, ਆਪਣੀ ਨੇਕ ਕਮਾਈ ਦੇ ਵਿੱਚੋਂ ਅਲੱਗ-ਅਲੱਗ ਚੰਗੇ ਕੰਮਾਂ ਤੇ ਲਾਉਂਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਨੂੰ ਵਕਤ ਦਾ ਵੀ ਦਸਵਾਂ ਹਿੱਸਾ ਜੋ ਕੱਢ ਕੇ ਆਪਣੀ ਸਿਹਤ ਵਾਸਤੇ ਜ਼ਰੂਰ ਲਾਉਣਾ ਚਾਹੀਦਾ ਹੈ ਤੇ ਆਪਣੇ ਆਲੇ ਦੁਆਲੇ ਜੋ ਆਪਣੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਵੀ ਇਹਦੇ ਪਾਸੇ ਲਾਉਣਾ ਚਾਹੀਦਾ ਹੈ।
ਜੀ। ਕਿੰਨਾ ਕੁ ਜਾਂਦੇ ਨੇ, ਕਿੰਨਾ ਕੁ ਉਤਸ਼ਾਹ ਹੈ, ਫਿਰ ਗੱਲ ਕਰਾਂਗੇ। ਮੈਂ ਤੁਹਾਡੇ ਕੋਲੋਂ ਪੁਰੀ ਸਾਹਿਬ ਪੁੱਛਣਾ ਚਾਹਾਂਗਾ, ਤੁਸੀਂ ਪ੍ਰਬੰਧਕ ਹੈਗੇ ਹੋ, ਬਹੁਤ ਸਾਰੇ ਮੇਲੇ ਕੇ ਇੰਡਸਟਰੀਲਿਸਟ ਹੈਗੇ ਹੋ, ਤੁਸੀਂ ਬਹੁਤ ਸਾਰੀ ਆਪਣੇ ਖੁਦ ਕੋਲੋਂ ਪੈਸਾ ਲਗਾ ਕੇ ਤੁਸੀਂ ਮਤਲਬ ਇਹ ਕੰਮ ਕਰਾਉਂਦੇ ਹੋ। ਮੈਂ ਤੁਹਾਨੂੰ ਇਹ ਜਾਣਨਾ ਚਾਹਾਂਗਾ ਵੀ ਕੀ ਅੱਜ ਦੀ ਤਾਰੀਖ ਦੇ ਵਿੱਚ ਵੀ ਓਨਾ ਉਤਸ਼ਾਹ ਹੈ ਪੇਂਡੂ ਖੇਡ ਮੇਲਿਆਂ ਵੱਲ ਨੌਜਵਾਨਾਂ ਦਾ, ਜਿੰਨਾ ਕਰਨਲ ਸਾਹਿਬ ਨੇ ਕਿਹਾ ਵੀ ਬਹੁਤ ਸਾਰਾ ਸੀ, ਅਸੀਂ ਵੀ ਮੇਲਿਆਂ ਦੇ ਵਿੱਚ ਬਹੁਤ ਜਾਂਦੇ ਰਹੇ ਹਾਂ?
ਸਰੋਤਿਆਂ ਦਾ, Doordarshan ਦਾ ਬਹੁਤ ਬਹੁਤ ਧੰਨਵਾਦ Doordarshan ਦਾ ਕਿ ਇਹ ਜਿਹੜਾ ਵਿਸ਼ਾ ਤੁਸੀਂ ਚੁਣਿਆ ਹੈਗਾ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਪ੍ਰਬੰਧਕਾਂ ਨੇ ਜਿੰਨਾ ਵੀ ਸਮਾਜ ਦੇ ਵਿੱਚ ਰੋਲ ਅਦਾ ਕੀਤਾ ਹੈਗਾ, ਉਹ ਆਪਣੇ ਲੈਵਲ 'ਤੇ ਬਹੁਤ ਉਤਸ਼ਾਹ ਦੇ ਨਾਲ ਕਰਦੇ ਨੇ।
ਜੀ, ਜੀ
ਸਾਡੇ ਵਿੱਚ ਇਹਦੇ ਵਿੱਚ ਜਿਹੜੇ ਵਿਦੇਸ਼ਾਂ ਤੋਂ NRI ਭੈਣ ਭਰਾ ਹੁੰਦੇ ਨੇ, ਉਹਨਾਂ ਦਾ ਬੜਾ ਯੋਗਦਾਨ ਰਹਿੰਦਾ ਹੈਗਾ ਪਿੰਡਾਂ ਦੇ ਵਿੱਚ ਗੇਮਾਂ ਕਰਾਉਣ ਦਾ ਵਿੱਚ।
ਜੀ
ਲੇਕਿਨ ਪਿੰਡਾਂ ਦੇ ਪੇਂਡੂਆਂ ਦਾ ਵੀ ਬਹੁਤ ਉਤਸ਼ਾਹ ਰਹਿੰਦਾ ਹੈਗਾ।
ਜੀ,
ਪਰ ਸਮੇਂ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਹੁਣ ਸਮੇਂ ਬਹੁਤ ਚੇਂਜ ਹੁੰਦਾ ਜਾਂਦਾ ਪਿਆ ਹੈਗਾ ਔਰ ਵਿਸ਼ਾ ਬਦਲ ਜਾਂਦਾ ਹੈਗਾ ਅਤੇ ਲੋਕਾਂ 'ਚ ਉਤਸ਼ਾਹ ਵੀ ਪਿੰਡਾਂ 'ਚ ਥੋੜ੍ਹਾ ਜਿਹਾ ਘੱਟ ਜਾਂਦਾ ਹੈਗਾ।
ਬਿਲਕੁਲ
ਲੇਕਿਨ ਇਹ ਸਾਡੀ ਮੁੱਢਲੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਮਾਜਿਕ ਲੋਕਾਂ ਦੀ ਕਿ ਉਹ ਸਰਕਾਰ ਦੇ ਨਾਲ ਮਿਲ ਕੇ ਇਹ ਪ੍ਰਬੰਧ ਜਿਹੜੇ ਹੈਗੇ ਪਿੰਡਾਂ 'ਚ ਕਰਾਉਣ।
ਜੀ।
ਇਹਨਾਂ ਦਾ ਪ੍ਰਭਾਵ ਜਿਹੜਾ ਖੇਡ ਦੇ ਨਾਲ ਨਾਲ ਜਿਹੜਾ ਪ੍ਰਭਾਵ ਜਿਹੜਾ ਸਮਾਜਿਕ ਤੌਰ 'ਤੇ, ਜਿੱਦਾਂ ਕਰਨਲ ਸਾਹਿਬ ਨੇ ਦੱਸਿਆ ਕਿ ਭਾਈਚਾਰੇ ਨੂੰ ਜਿਹੜਾ ਹੈਗਾ ਇਕੱਠਾ ਰੱਖਣ ਦੇ ਵਿੱਚ, ਤੰਦਰੁਸਤੀ ਰੱਖਣ ਦੇ ਵਿੱਚ, ਲੋਕਾਂ ਨੂੰ ਜਿਹੜਾ ਨਸ਼ੇ ਪੱਤਿਆਂ ਤੋਂ ਦੂਰ ਰੱਖਣ ਦੇ ਵਿੱਚ, ਇਹਦਾ ਸਾਰਿਆਂ ਦੇ ਵਿੱਚ ਜਿਹੜਾ ਮਦਦਗਾਰ ਹੁੰਦਾ ਹੈਗਾ।
ਜੀ, ਬਿਲਕੁਲ ਬਿਲਕੁਲ
ਸੋ ਮੇਰੀ ਤਾਂ ਇਹ ਜਿਹੜੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਪਿੰਡਾਂ ਦਾ ਜਿਹੜਾ ਯੂਥ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਜਿਹੜਾ ਖੇਡਾਂ ਦੇ ਰੁਝਾਨ ਦੇ ਵਿੱਚ ਰੱਖੇ, ਤਾਂ ਕਿ ਦੂਜੇ ਪਾਸੇ ਜਿਹੜਾ ਤੁਹਾਡਾ ਕਦੀ ਵੀ ਜਿਹੜਾ ਸਮਾਜ ਦੇ ਵਿੱਚ ਦੂਸਰੇ ਤਰਫ ਜਾਣ ਦਾ ਜਿਹੜਾ ਇੱਕੋ ਹੀ ਤਰੀਕਾ ਹੁੰਦਾ ਹੈ ਕਿ ਜਦੋਂ ਤੁਹਾਨੂੰ ਕੋਈ ਅੱਗੇ ਕੁਛ ਨਹੀਂ ਦਿਖਦਾ।
ਜੀ, ਬਿਲਕੁਲ
ਅਤੇ ਮੈਂ ਤਾਂ ਸਮਝਦਾ ਸਰਕਾਰਾਂ ਦਾ ਵੀ ਕਾਫੀ ਪ੍ਰਯਾਸ ਰਹਿੰਦਾ ਹੈਗਾ, ਸੰਸਥਾਵਾਂ ਦਾ ਵੀ ਰਹਿੰਦਾ, ਜਿਹੜੀਆਂ ਪੰਜਾਬ ਦੇ ਵਿੱਚ ਸੰਸਥਾਵਾਂ, ਪੰਚਾਇਤਾਂ ਦਾ ਵੀ ਯੋਗਦਾਨ ਰਹਿੰਦਾ ਹੈਗਾ। ਅਤੇ ਅੱਜ ਦੇ ਸਮੇਂ ਦੇ ਮੁਤਾਬਿਕ ਥੋੜ੍ਹਾ ਜਿਹਾ ਇਹ ਡਿਕਲਾਈਨ 'ਤੇ ਜ਼ਰੂਰ ਥੋੜ੍ਹਾ ਘਟਿਆ ਜ਼ਰੂਰ ਹੈਗਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ।
ਜੀ, ਬਿਲਕੁਲ।
ਅਸੀਂ ਉਹਨਾਂ ਔਰ ਸਭ ਤੋਂ ਜਿਹੜਾ ਜ਼ਿਆਦਾ ਇਹਦੇ ਵਿੱਚ ਪ੍ਰਭਾਵ ਆ ਰਿਹਾ ਕਿ ਜਿਹੜੀ ਉਹਦੀ ਕੋਸਟ ਹੈਗੀ, ਜਿਹੜੀ ਉਹਨਾਂ ਨੂੰ ਰੱਖ ਰਖਾਵ ਦੀ, ਪ੍ਰਬੰਧ ਕਰਨ ਦੀ ਜਿਹੜੀ ਉਹਨਾਂ ਦੀ ਕੀਮਤ ਹੈਗੀ ਆ, ਉਹ ਕਾਫੀ ਉੱਚੇ ਲੈਵਲ 'ਤੇ ਚਲੇ ਗਈ ਹੈ।
ਕਾਫੀ ਉੱਚੇ ਲੈਵਲ, ਬਿਲਕੁਲ ਸਹੀ ਗੱਲ ਹੈ। ਕਰਨਲ ਸਾਹਿਬ, ਇਹਨਾਂ ਨੇ ਕਿਹਾ ਵੀ ਉਤਸ਼ਾਹ ਤਾਂ ਹੈ।
ਹਾਂਜੀ
ਉਤਸ਼ਾਹ ਦਾ ਇੱਕ ਉਦਾਹਰਣ ਅਸੀਂ ਦੇਖਦੇ ਵੀ ਹੈਗੇ ਹਾਂ ਜਦੋਂ ਅਸੀਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇਖਦੇ ਹਾਂ।
ਹਾਂਜੀ
ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਹਰ ਸਾਲ ਇੰਨਾ ਕੁ ਉਤਸ਼ਾਹ ਹੁੰਦਾ ਵੀ ਦੇਸ਼ ਕਿਆ ਵਿਦੇਸ਼ ਤੋਂ ਨਾ ਕੇਵਲ ਲੋਕ ਉਹਦੇ ਵਿੱਚ ਦੇਖਣ ਆਉਂਦੇ ਆ, ਬਲਕਿ ਮੈਂ ਉੱਥੇ ਜਾ ਕੇ ਦੇਖਿਆ ਵੀ ਉੱਥੇ ਵਿਦੇਸ਼ੀ ਮੀਡੀਆ ਕਵਰੇਜ ਕਰਨ ਲਈ ਵੀ ਆਉਂਦਾ ਹੈ, ਵੀ ਉਹਨੂੰ ਮਿੰਨੀ ਓਲੰਪਿਕ ਦਾ ਨਾਂ ਦਿੱਤਾ ਗਿਆ ਹੈ।
ਹਾਂਜੀ ਹਾਂਜੀ।
ਇਹੋ ਜਿਹੇ ਖੇਡ ਮੇਲੇ ਲਈ ਉਤਸ਼ਾਹ ਅਗਰ ਕਿਲ੍ਹਾ ਰਾਏਪੁਰ 'ਚ ਹੋ ਸਕਦਾ, ਤੇ ਜੇ ਅਗਰ ਪੰਜਾਬ ਸਰਕਾਰ ਜਾਂ ਇਸ ਤਰ੍ਹਾਂ ਦੇ ਪ੍ਰਬੰਧਕ ਚਾਹਣ, ਇਹ ਬਾਕੀ ਜਿਹੜੇ ਹੈਗੇ ਸਾਡੇ ਵੱਡੇ ਵੱਡੇ ਪਿੰਡ, ਉੱਥੇ ਅਗਰ ਇਹ ਜਿੱਦਾਂ ਮਾਲਵੇ 'ਚ ਹੋ ਗਿਆ, ਇੱਧਰ ਮਾਝੇ 'ਚ ਇੱਕ ਹੋ ਜਾਵੇ, ਇੱਕ ਦੁਆਬੇ 'ਚ ਹੋ ਜਾਵੇ, ਫਿਰ ਅਜਿਹਾ ਕਿਉਂ ਨਹੀਂ ਕੀਤਾ ਜਾ ਰਿਹਾ?
ਇਹਦੇ ਵਾਸਤੇ ਨਾ ਪਾਲਿਸੀ ਦੀ ਲੋੜ ਹੈ। ਜੇ ਆਪਾਂ ਥੋੜ੍ਹਾ ਜਿਹਾ ਕੇਂਦਰ ਸਰਕਾਰ ਵਾਲੇ ਪਾਸੇ ਜਾਈਏ, 2014 ਦੇ ਵਿੱਚ ਇੱਕ ਨੈਸ਼ਨਲ ਐਜੂਕੇਸ਼ਨ ਪਾਲਿਸੀ ਬਣੀ ਸੀ।
ਜੀ
ਉਹਦੇ ਵਿੱਚ ਵੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਸਪੈਸ਼ਲੀ ਖੇਡਾਂ ਵਾਸਤੇ ਉਹਨਾਂ ਨੇ ਕਾਫੀ ਇਹਨਾਂ ਨੂੰ ਮਹੱਤਤਾ ਦਿੱਤੀ ਸੀ।
ਜੀ
ਉਸ ਤੋਂ ਬਾਅਦ ਆਪਾਂ ਆ ਜਾਈਏ, ਇੱਕ ਸਾਊਥ ਦੇ ਵਿੱਚ ਆਂਧਰਾ ਦੇ ਵਿੱਚ ਇੱਕ ਅਕੈਡਮੀ ਹੈਗੀ ਹੈ, ਅਨੰਤਪੁਰ ਸਪੋਰਟਸ ਅਕੈਡਮੀ।
ਜੀ।
ਉਹਨਾਂ ਨੇ ਉੱਥੇ ਇੱਕ ਚਰਚਾ ਕਰਵਾਈ ਸੀ, ਇੱਕ ਉਹਨਾਂ ਨੇ ਉੱਥੇ ਰਿਸਰਚ ਕਰਵਾਈ ਸੀ। ਉਹਦੇ ਵਿੱਚ ਵੀ ਉਹਨਾਂ ਨੇ ਪਾਇਆ ਸੀ ਕਿ ਜਿਹੜਾ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਅਲੱਗ-ਅਲੱਗ ਜਗ੍ਹਾ ਦੇ ਵਿੱਚ, ਅਲੱਗ-ਅਲੱਗ ਏਜ ਗਰੁੱਪ ਦੇ ਸਾਰਿਆਂ ਦੇ ਜਿਹੜੇ ਨੇ ਉਹ ਪੁਰਾਣੇ ਪੁਰਾਤਨ ਆਪਣੇ ਜਿਹੜੇ ਮੇਲੇ ਨੇ, ਉਹ ਜ਼ਰੂਰ ਖੇਡਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ।
ਜੀ।
ਤੇ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਸਾਡਾ ਪੰਜਾਬ ਸਰਕਾਰ ਵੀ ਜਿਹੜੀ ਹੈ, ਜਿਸ ਤਰ੍ਹਾਂ ਪਿੱਛੇ ਖੇਲੋ ਇੰਡੀਆ ਦੇ ਤਹਿਤ ਉਹਨਾਂ ਨੇ ਅਲੱਗ-ਅਲੱਗ ਬਲਾਕ ਲੈਵਲ ਤੱਕ ਵੀ ਖੇਡਾਂ ਕਰਵਾਈਆਂ ਸੀ, ਤੇ ਮੈਂ ਖੁਦ ਜਾ ਕੇ ਦੇਖਿਆ ਕਿ ਉੱਥੇ ਬੱਚਿਆਂ ਦੇ ਵਿੱਚ ਖਾਸ ਕਰਕੇ ਬਹੁਤ ਵੱਡਾ ਮਹੱਤਵ ਸੀ।
ਜੀ। ਜੀ।
ਤੇ ਉਹਦੇ ਵਿੱਚ ਉਹਨਾਂ ਨੇ ਥੋੜ੍ਹਾ ਜਿਹਾ ਵੈਟਰਨਸ ਵਾਸਤੇ ਵੀ ਰੱਖਿਆ ਸੀ ਕਿ ਤੇ ਵੈਟਰਨਸ ਦੇ ਵਿੱਚ ਆਪਾਂ 35 ਸਾਲ ਤੋਂ ਉੱਪਰ ਦੀ ਜਦੋਂ ਉਮਰ, ਉਹਦੇ ਵਿੱਚ ਆਪਾਂ ਵੈਟਰਨ ਕੈਟੇਗਰੀ ਚਲੇ ਜਾਂਦੇ ਹਾਂ ਤੇ 5-5 ਸਾਲ ਦੇ ਗਰੁੱਪ ਨੇ।
ਜੀ।
ਤੇ ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਡਾਕਟਰ ਗੁਰਿੰਦਰ ਢਿੱਲੋਂ ਹੈਗੇ ਨੇ, ਇੱਕ ਸਾਡੇ ਹੈਗੇ ਨੇ ਵਿਰਕ ਸਾਹਿਬ ਉੱਥੇ, ਗੁਰਦਿਆਲ ਸਿੰਘ ਵਿਰਕ, ਰਿਟਾਇਰਡ ਇੰਜੀਨੀਅਰ।
ਜੀ।
ਉਹ ਇਸ ਪਾਸੇ ਬਹੁਤ ਸ਼ਲਾਘਾਯੋਗ ਕਦਮ ਉਠਾ ਰਹੇ ਨੇ ਤੇ ਉਹਨਾਂ ਨੇ ਵੈਟਰਨਸ ਵਾਲੀਆਂ ਤੇ ਬੱਚਿਆਂ ਦੀਆਂ ਖੇਡਾਂ ਵੀ ਬਹੁਤ ਕਰਵਾਈਆਂ ਤੇ ਬੱਚਿਆਂ ਨੂੰ ਲਿਟਰਲੀ, ਜਿੰਨਾ ਆਪਾਂ ਪੰਜਾਬੀ ਚ ਕਹਿੰਦੇ, ਉਹਨਾਂ ਨੂੰ ਪੁਸ਼ ਕਰਨਾ ਪੈਂਦਾ, ਉਹ ਆਪਣੇ ਆਪ ਨਿਕਲ ਕੇ ਨਹੀਂ ਆਉਂਦੇ।
ਜੀ। ਬਿਲਕੁਲ।
ਮੈਂ ਕੁਝ ਪੇਰੈਂਟਸ ਦੇ ਨਾਲ ਡਿਸਕਸ ਕਰ ਰਿਹਾ ਸੀ ਸਾਈਕਲਿੰਗ ਦੀ ਇਵੈਂਟ ਵਾਸਤੇ ਤੇ ਮੈਨੂੰ ਬੜੀ ਹੈਰਾਨੀ ਹੋਈ, ਇੱਕ 10ਵੀਂ ਕਲਾਸ ਦੇ ਬੱਚੇ ਦੇ ਜ਼ੀਰਾ ਦੇ ਵਿੱਚ ਉਹਦੇ ਫਾਦਰ ਸਾਹਿਬ ਕਹਿੰਦੇ ਕਿ ਅਸੀਂ ਇਹਨੂੰ ਸਾਈਕਲ ਭੇਜ ਤਾਂ ਦਈਏ, ਪਰ ਇੱਕ ਦਿਨ ਸਾਈਕਲ ਚਲਾਏਗਾ ਤੇ ਇਹਦੀਆਂ ਲੱਤਾਂ ਜਿਹੜੀਆਂ ਨੇ ਉਹ ਦਰਦ ਕਰਨੀਆਂ ਸ਼ੁਰੂ ਕਰ ਦੇਣੀਆਂ।
ਜੀ। ਜੀ।
ਇਹ ਅੱਜ ਕੱਲ੍ਹ ਆਪਣਾ ਜਿਹੜਾ ਫਿਜ਼ੀਕਲ ਸਟੈਂਡਰਡ ਹੈ। ਮੈਂ ਇਹਨਾਂ ਨੂੰ ਕਾਫੀ ਮੋਟੀਵੇਟ ਕੀਤਾ ਤੇ ਉੱਥੇ ਤਕਰੀਬਨ 200 ਦੇ ਕਰੀਬ ਬੱਚੇ ਸੀ ਤੇ ਬੱਚਿਆਂ ਦੀ ਏਜ ਗਰੁੱਪ ਤੁਸੀਂ ਦੇਖ ਲਓ ਕਿ ਉਹ 15, 16, 17 ਸਾਲ ਦੇ ਸੀ ਤੇ ਮੈਂ 72 ਸਾਲ ਦੀ ਏਜ ਦੇ ਵਿੱਚ ਮੈਂ ਵੀ ਉਹਨਾਂ ਦੇ ਨਾਲ ਸਾਈਕਲ ਕੰਪੀਟੀਸ਼ਨ ਤੇ ਹਿੱਸਾ ਲਿਆ।
ਜੀ। ਜੀ।
ਤੇ ਮੈਨੂੰ ਹੁਣ ਤੱਕ ਉਹਨਾਂ ਬੱਚਿਆਂ ਦੇ ਮਤਲਬ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਫੋਨ ਵੀ ਜਦੋਂ ਮੈਂ ਕਦੇ ਜ਼ੀਰੇ ਵਾਲੇ ਪਾਸੇ ਸਾਈਕਲ ਤੇ ਜਾਵਾਂ, ਮੈਨੂੰ ਮਿਲਦੇ ਵੀ ਨੇ ਤੇ ਮੈਨੂੰ ਪੁੱਛਦੇ ਨੇ ਕਿ ਅੰਕਲ, ਅਗਲਾ ਕੰਪੀਟੀਸ਼ਨ ਕਦੋਂ ਕਰਵਾ ਰਹੇ ਹੋ?
ਜੀ। ਕਰਾ ਰਹੇ ਹੋ, ਬਿਲਕੁਲ।
ਇਹ ਮਤਲਬ ਉਹਦਾ ਬੱਚਿਆਂ ਦਾ ਮੋਟੀਵੇਸ਼ਨ ਹੈ।
ਮੋਟੀਵੇਸ਼ਨ ਹੈ, ਬਿਲਕੁਲ।
ਹਾਂਜੀ,
ਉਤਸ਼ਾਹ ਹੋਵੇ ਤਾਂ ਸਭ ਕੁਝ ਅਸੀਂ ਪੈਦਾ ਵੀ ਕਰ ਸਕਦੇ ਹਾਂ ਤੇ ਪੋਸੀਬਲ ਹੈ, ਸੰਭਵ ਹੈ, ਕਰ ਵੀ ਸਕਦੇ ਹਾਂ।
ਪੋਸੀਬਲ ਹੈ। ਹਾਂਜੀ, ਹਾਂ।
ਲੇਕਿਨ ਗੱਲ ਕਿਤੇ ਨਾ ਕਿਤੇ ਪੁਰੀ ਸਾਹਿਬ ਜਦੋਂ ਆਉਂਦੀ ਹੈ, ਤੁਸੀਂ ਇੱਕ ਬਹੁਤ ਵੱਡੀ ਗੱਲ ਕਹੀ ਵੀ ਹੁਣ 100, 200, 500 ਵਾਲੀ ਜ਼ਮਾਨਾ ਨਹੀਂ ਰਿਹਾ ਜਦੋਂ ਪ੍ਰਬੰਧਕ ਇਹ ਪੈਸੇ ਇਕੱਠੇ ਕਰਕੇ ਤੇ ਮੇਲੇ ਕਰਾ ਲੈਂਦੇ ਸੀਗੇ। ਇਹ ਬਹੁਤ ਵੱਡਾ ਇਵੈਂਟ ਹੈ ਤੇ ਬਹੁਤ ਪੈਸਾ ਇਹਦੇ ਤੇ ਲੱਗਦਾ ਹੈ। NRI ਭਰਾ ਬਹੁਤ ਸਾਰਾ ਯੋਗਦਾਨ ਪਾ ਰਹੇ ਆ, ਇੱਥੇ ਆ ਕੇ ਮੇਲੇ ਕਰਾਉਂਦੇ ਨੇ। ਤੁਸੀਂ ਪ੍ਰਬੰਧਕ ਦੇ ਤੌਰ ਤੇ ਕੰਮ ਕਰਾਉਂਦੇ, ਮੈਂ ਤੁਹਾਡੇ ਕੋਲ ਸਿਰਫ ਇਹ ਪੁੱਛਣਾ ਚਾਹਾਂਗਾ ਕਿ ਜਦੋਂ ਤੁਸੀਂ ਕਿਤੇ ਨਾ ਕਿਤੇ ਕੋਈ ਇਵੈਂਟ ਕਰਾਉਂਦੇ ਹੋ, ਮੇਲਾ ਕਰਾਉਂਦੇ ਹੋ, ਇੱਕ ਇਵੈਂਟ ਨੂੰ ਲੈ ਕੇ ਨਹੀਂ ਮੈਂ ਕਹਿ ਰਿਹਾ, ਜਦੋਂ ਇਸ ਤਰ੍ਹਾਂ ਦਾ ਜਿਹਦੇ ਵਿੱਚ ਤੁਸੀਂ ਤਿੰਨ ਚਾਰ, ਕਿਉਂਕਿ ਕਬੱਡੀ ਦੇ ਅਕਸਰ ਅਸੀਂ ਦੇਖਦੇ ਹਾਂ ਵੀ ਕਬੱਡੀ ਦੇ ਇਵੈਂਟ ਹਰ ਜਗ੍ਹਾ ਕਬੱਡੀ ਦੇ, ਲਓ ਜੀ ਕਬੱਡੀ ਦੇ ਟੂਰਨਾਮੈਂਟ ਹੋ ਰਹੇ ਆ, ਲੇਕਿਨ ਜਿਹੜੇ ਟੂਰਨਾਮੈਂਟ ਦੀ ਬਾਕੀ ਟੂਰਨਾਮੈਂਟ ਦੀ ਗੱਲ ਕਰ ਰਹੇ ਹਾਂ, ਰੱਸਾਕਸ਼ੀ ਹੋ ਗਿਆ, ਫੁੱਟਬਾਲ ਹੋ ਗਿਆ, ਹਾਕੀ ਹੋ ਗਈ, ਅਸੀਂ ਇਹ ਤੋਂ ਬਹੁਤ ਪਿੱਛੇ ਚਲੇ ਗਏ ਹਾਂ। ਵੀ ਜਦੋਂ ਇੱਦਾਂ ਦੀ ਹੋਰ ਜਾਂ ਜੋ ਪੇਂਡੂ ਗੇਮਾਂ ਨੇ ਉਹ ਕਰਾਉਂਦੇ ਹੈਗੇ, ਉਹ ਤਾਂ ਪੈਸਾ ਤਾਂ ਬਹੁਤ ਚਾਹੀਦਾ। ਸਰਕਾਰੀ ਮਦਦ ਕਦੀ ਮਿਲੀ?
ਨਹੀਂ, ਸਰਕਾਰੀ ਮਦਦ ਤਾਂ ਜਿਹੜੀ ਹੈਗੀ, ਸਰਕਾਰ ਦੇ ਤਾਂ ਬੜੇ ਜਿਹੜੇ ਇਹਦੇ ਵਿੱਚ ਉਪਰਾਲੇ ਹੁੰਦੇ ਨੇ, ਲੇਕਿਨ ਸਰਕਾਰੀ ਮਦਦ ਲੈਣ ਲਈ ਤੁਹਾਨੂੰ ਪਤਾ ਹੈ ਕਿ ਇਹਦੇ ਵਿੱਚ ਬਹੁਤ ਸਾਰਾ ਸਿਸਟਮ ਦੇ ਵਿੱਚ ਜਾਣਾ ਪੈਂਦਾ ਹੈਗਾ।
ਜੀ। ਜੀ।
ਜਦੋਂ ਵੀ ਇਹ ਪ੍ਰੋਗਰਾਮ ਕੋਈ ਬਣਦਾ ਹੈਗਾ, ਪਿੰਡਾਂ ਖੇਡੂ ਮੇਲਿਆਂ ਦਾ ਬਣਦਾ ਹੈਗਾ, ਉਦੋਂ ਇੰਸਟੈਂਟਲੀ ਬਣਦਾ ਹੈਗਾ ਕਿ ਕਿਸੇ ਨੇ ਉਤਸ਼ਾਹ ਕੀਤਾ, ਕਿਸੇ ਨੇ, ਕਿਸੇ ਸੰਸਥਾ ਨੇ ਇਹ ਉਤਸ਼ਾਹ ਕੀਤਾ ਵੀ ਅਸੀਂ ਮੇਲਾ ਕਰਵਾਉਣਾ ਹੈਗਾ, ਤੇ ਉਸ ਵੇਲੇ ਜਿਹੜਾ ਇਹ ਇਸ ਪਾਸੇ ਸਰਕਾਰ ਕੋਲ ਮਦਦ ਲੈਣ ਦਾ ਜਿਹੜਾ ਸਮੇਂ ਇੰਨਾ ਜ਼ਿਆਦਾ ਨਹੀਂ ਮਿਲਦਾ ਹੈਗਾ।
ਜੀ। ਜੀ। ਜੀ ਜੀ
ਲੇਕਿਨ ਸਰਕਾਰ ਦੀਆਂ ਪਾਲਿਸੀਆਂ ਹੈ, ਸੈਂਟਰ ਸਰਕਾਰ ਦੀਆਂ ਵੀ ਹੈ ਔਰ ਪੰਜਾਬ ਸਰਕਾਰ ਦੀਆਂ ਵੀ ਹੈ ਕਿ ਜਿਹੜੀਆਂ ਖੇਡਾਂ ਨੂੰ ਉਤਸ਼ਾਹ ਕਰਨਾ।
ਜੀ
ਲੇਕਿਨ ਕਈ ਵਾਰੀ ਤੁਹਾਡੇ ਕੋਲ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹ ਲੋਕ ਇੰਨੇ ਇੰਨੇ ਛੋਟੇ ਛੋਟੇ ਹੈਗੇ, ਇੱਕ ਤਾਂ ਜਿਹੜਾ ਸਾਡਾ ਜਿੰਨਾ ਯੂਥ ਹੈ ਉਹ ਤਕਰੀਬਨ ਬਾਹਰ ਵਾਲੇ ਪਾਸੇ ਰੁਝਾਨ 'ਚ ਗਿਆ ਹੋਇਆ, ਤੇ ਇਸ ਕਰਕੇ ਉੱਥੇ ਜਿਹੜਾ ਇਕੱਠ ਕਰਨਾ, ਯੂਥ ਨੂੰ ਇਕੱਠੇ ਲੈਣਾ, ਕਿਉਂ ਗੇਮ ਜਿਹੜੀਆਂ ਸਾਡੀਆਂ ਪਿਛਲੀਆਂ ਪਿਛੋਕੜ ਗੇਮਾਂ ਹੈਗੀਆਂ ਪੰਜਾਬੀ ਦੀਆਂ, ਜਿਹੜੀਆਂ ਪੰਜਾਬ ਦੀਆਂ ਗੇਮਾਂ ਸੀ, ਉਹ 'ਚ ਰੱਸਾ ਕੱਸੀ, ਖੋ ਖੋ, ਹੁਣ ਤਾਂ ਖੋ ਖੋ ਦਾ ਵੀ ਤੁਸੀਂ ਦੇਖੋ ਵਰਲਡ ਲੈਵਲ ਦਾ ਟੂਰਨਾਮੈਂਟ ਜਿਹੜੇ ਹੈਗੇ ਉਤਸ਼ਾਹ ਲਿੱਤੇ ਗਏ ਨੇ, ਵਾਲੀਬਾਲ ਹੈ, ਕਬੱਡੀ ਹੈ, ਫੁੱਟਬਾਲ ਹੈ, ਸਾਰੀਆਂ ਜਿਹੜੀਆਂ ਹੈਗੀਆਂ ਸਾਡੀਆਂ, ਕੁਸ਼ਤੀ ਵੀ ਜਿਹੜੀ ਹੈਗੀ ਪੰਜਾਬ ਦੀ ਹੀ ਜਿਹੜੀ ਦੇਣ ਸੀਗੀ, ਲੇਕਿਨ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੂਜੇ ਪਾਸੇ ਨੂੰ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਚਲੇ ਗਏ।
ਬਿਲਕੁਲ ਜੀ ਬਿਲਕੁਲ, ਵਾਲੀਬਾਲ ਹੈ, ਬਿਲਕੁਲ ਛੋਟੇ ਛੋਟੇ, ਹਾਂ, ਸਿਕਸ ਸਾਈਡ ਹਾਕੀ ਆ ਗਈ, ਛੋਟੀ ਹਾਕੀ ਆ ਗਈ। ਬਿਲਕੁਲ, ਹਾਂ ਜੀ
ਪ੍ਰੋਫੈਸ਼ਨਲਿਜ਼ਮ ਜਾਣ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਯੂਥ ਹੈ ਉਹ ਥੋੜ੍ਹੇ ਜਿਹੇ ਕਮਜ਼ੋਰੀ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਉਸ ਤਰ੍ਹਾਂ ਦੀ ਸਹੂਲਤਾਂ ਜਾਂ ਉਸ ਤਰੀਕਿਆਂ ਦਾ ਉਤਸ਼ਾਹ ਨਹੀਂ ਮਿਲ ਪਾਉਂਦਾ ਹੈਗਾ, ਕਿਉਂਕਿ ਜਿਹੜਾ ਤਾਂ ਕੈਲੀਬਰ ਸਟੱਫ ਹੈਗਾ ਉਹ ਤਾਂ ਚਲਾ ਜਾਂਦਾ, ਬਾਹਰ ਚਲਾ ਜਾਂਦਾ।
ਜੀ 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 ਬਿਲਕੁਲ ਬਿਲਕੁਲ,
ਜਿਹੜੇ ਇੱਥੇ ਜਿਨ੍ਹਾਂ ਨੂੰ ਅਸੀਂ ਕਹਿ ਲੈਂਦੇ ਜਿਹੜੇ ਅਫੋਰਡ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਪੈਸੇ ਦੀ ਕਮੀ ਰਹਿੰਦੀ ਹੈ, ਉਹਦੇ ਕਾਰਨ ਕਈ ਵਾਰੀ ਜਿਹੜਾ ਉਹਨਾਂ ਦਾ ਕੈਲੀਬਰ ਹੈਗਾ ਉਹ ਵੇਸਟ ਹੋ ਜਾਂਦਾ ਹੈਗਾ।
ਉਹ ਵੇਸਟ ਨਹੀਂ।
ਤੇ ਇਸ
ਇੱਕ ਸਮੱਸਿਆ ਹੋਰ ਹੈਗੀ ਹੈ ਵੀ ਰੁਜ਼ਗਾਰ ਨਹੀਂ ਮਿਲਦਾ ਅੱਜ ਕੱਲ੍ਹ। ਦੇਖੋ, ਪਹਿਲੇ ਅਸੀਂ 4-4 5-5 ਬੱਚੇ ਹੁੰਦੇ ਸੀਗੇ, ਦੋ ਤਿੰਨ ਬੇਟੇ ਹੋ ਗਏ, ਇੱਕ ਨੂੰ ਖੇਲਾਂ 'ਚ ਵੀ ਪਾਤਾ, ਕੋਈ ਨਹੀਂ ਹੈ ਵੀ ਜਾ ਖੇਲਿਆ, ਮੇਲੇ ਲਾਇਆ। ਲੇਕਿਨ ਅੱਜ ਕੱਲ੍ਹ ਇੱਕ ਇੱਕ ਬੇਟਾ ਹੈ ਕਿਸੇ ਦੇ ਅਗਰ ਹੈ ਜਾਂ ਦੋ ਹੋ ਜਾਣਗੇ ਚਲੋ, ਲੇਕਿਨ ਇਹ ਵੀ ਉਹਨੂੰ ਰੁਜ਼ਗਾਰ ਹੀ ਨਹੀਂ ਪ੍ਰੋਪਰ ਮਿਲ ਰਿਹਾ, ਤਾਂ ਉਹ ਫਿਰ ਮੇਲਿਆਂ ਵੱਲ ਨੂੰ ਵੀ ਨਹੀਂ ਜਾ ਰਿਹਾ।
ਇਹ ਪੰਜਾਬ ਦੇ ਵਿੱਚ ਦੇਖੋ, ਫਿਰ ਜਿਹੜੀ ਮੈਂ ਪਹਿਲੀ ਗੱਲ ਕੀਤੀ ਨਾ, ਅੱਜ ਕੱਲ੍ਹ ਕਾਸਟ ਜਿਹੜਾ ਫੈਕਟਰ ਬਹੁਤ ਵੱਡਾ ਹੋ ਗਿਆ।
ਜੀ ਜੀ
ਕੋਈ ਵੀ ਹੁਣ ਗੇਮ ਜਿਹੜੀ ਹੈ ਆਸਾਨ ਜਾਂ ਮਤਲਬ ਕਿ ਘੱਟ ਪੈਸੇ ਦੀ ਨਹੀਂ ਰਹਿ ਗਈ।
ਬਿਲਕੁਲ
ਕਿਸੇ ਵੀ ਚੀਜ਼ ਨੂੰ ਤੁਸੀਂ ਲੈ ਕੇ ਚੱਲੋ, ਅੱਜ ਅਗਰ ਅਸੀਂ ਵਾਲੀਬਾਲ ਖੇਡਦੇ ਹਾਂ ਤਾਂ ਵਾਲੀਬਾਲ ਦੀ ਕੋਸਟ ਬਹੁਤ ਜ਼ਿਆਦਾ ਹੈਗੀ।
ਬਿਲਕੁਲ
ਅਗਰ ਅਸੀਂ ਇਹ ਜਿਹੜੀਆਂ ਪੇਂਡੂ ਖੇਡਾਂ ਹੈਗੀਆਂ ਉਹੀ ਥੋੜ੍ਹਾ ਜਿਹਾ ਘੱਟ ਕੋਸਟ ਦੇ ਵਿੱਚ ਆਉਂਦੀਆਂ।
ਬਿਲਕੁਲ।
ਅਗਰ ਜਿਹੜੀਆਂ ਅਸੀਂ ਓਲੰਪਿਕ ਜਾਂ ਏਸ਼ੀਆ ਜਾਂ ਵੱਡੇ ਪੱਧਰ 'ਤੇ ਜੇ ਖੇਲਾਂ ਦੇ ਬਾਰੇ ਸੋਚੀਏ, ਉਹ ਸਾਡੇ ਪਿੰਡਾਂ ਦੇ ਬੱਚਿਆਂ ਕੋਲ ਉਹਨਾਂ ਰੋਜ਼ਗਾਰ ਨਾ ਹੋਣ ਕਾਰਨ ਬਹੁਤ ਬਹੁਤ ਹੈਗੇ, ਕਿਉਂਕਿ ਸਿਸਟਮ ਹੀ ਬਦਲ ਚੁੱਕਾ ਹੈ।
ਜੇ ਕੁਸ਼ਤੀ ਵੀ ਲੜਨੀ ਹੈ ਤਾਂ ਉਹ ਵੀ ਗੱਦਿਆਂ ਤੇ ਲੜਨੀ ਹੈ, ਤੇ ਗੱਦੇ ਹੀ ਬਹੁਤ ਮਹਿੰਗੇ ਨੇ, ਮਿਲਦੇ ਹੀ ਨਹੀਂ ਕਿਤੇ। ਕਰਨਲ ਸਾਹਿਬ, ਗੱਲ ਰੁਜ਼ਗਾਰ ਦੀ ਆ ਜਾਂਦੀ ਹੈ।
ਹਾਂਜੀ ਹਾਂਜੀ।
ਅੱਗੇ ਜਦੋਂ ਕਹਿੰਦੇ ਸੀ ਵੀ ਵਧੀਆ ਪਲੇਅਰ ਹੁੰਦਾ ਸੀ ਨਾ, ਉਹਨੂੰ ਚੱਕ ਕੇ ਫੌਜ ਦੇ ਵਿੱਚ ਲੈ ਜਾਂਦੇ ਸੀ। ਤੁਸੀਂ ਤਾਂ ਨਹੀਂ ਕਿਤੇ ਸਪੋਰਟਸ ਕੋਟੇ 'ਚ ਭਰਤੀ ਹੋਏ ਸੀਗੇ?
ਨਹੀਂ ਨਹੀਂ।
ਅੱਛਾ, ਮੈਂ ਕਿਹਾ ਕਿਤੇ ਤੁਸੀਂ ਵੀ ਬੜਾ ਵੱਡਾ ਨਾਂ ਹੈ ਤੇ ਮੈਂ ਕਿਹਾ ਸ਼ਾਇਦ ਤੁਸੀਂ ਸਪੋਰਟਸ ਕੋਟੇ 'ਚ ਗਏ। ਸਪੋਰਟਸ ਕੋਟਾ ਦੇ ਦਿੰਦੇ ਸੀਗੇ, ਅਗਰ ਕੋਈ ਬੱਚਾ ਵਧੀਆ ਪਲੇਅਰ ਹੁੰਦਾ ਸੀਗਾ, ਉਹਨੂੰ ਸਕੂਲ ਲੈਵਲ ਤੇ ਜਾਂ ਪੰਜਾਬ ਲੈਵਲ ਤੇ ਅਗਰ ਖੇਡਦਾ ਸੀ, ਉਹਨੂੰ ਪਿਕ ਕਰ ਲੈਂਦੇ ਸੀ, ਚਲੇ ਜਾਂਦੇ ਸੀ, ਪੁਲਿਸ ਵਾਲੇ ਲੈ ਜਾਂਦੇ ਸੀ। ਹੁਣ ਤਾਂ ਜੇ ਮੈਡਲ ਜਿੱਤੋਗੇ ਤਾਂ ਤੁਹਾਨੂੰ ਪੁਲਿਸ ਵਾਲੇ ਹੀ ਆਹੋ ਲੈਣਗੇ, ਇਹ ਉਲਟ ਰੀਤੀ ਹੋ ਗਈ ਹੈ।
ਨਹੀਂ, ਜਿੱਥੋਂ ਤੱਕ ਫੌਜ ਦਾ ਸਵਾਲ ਹੈ, ਉੱਥੇ ਹੁਣ ਵੀ ਅਸੀਂ ਪ੍ਰਮੋਟ ਕਰਦੇ ਹਾਂ ਕਿ ਜਿਹੜੇ ਯੰਗ ਬੱਚੇ, ਜਿਨ੍ਹਾਂ ਦੇ ਬਡਿੰਗ ਟੈਲੈਂਟ ਜਿਹਨੂੰ ਕਹਿੰਦੇ ਆਪਾਂ, ਜਿਹੜੇ ਫਿਊਚਰ ਦੇ ਵਿੱਚ ਬੜੇ ਅੱਛੇ ਖਿਲਾਰੀ ਬਣ ਸਕਦੇ ਨੇ, ਉਹਨਾਂ ਨੂੰ ਬੜੇ ਯੰਗ ਏਜ ਤੇ ਸਕੂਲ ਟਾਈਮ ਤੇ ਸਿਲੈਕਟ ਕਰਕੇ ਉਹਨਾਂ ਨੂੰ ਪਿਕਅਪ ਕਰਕੇ ਉੱਥੇ ਬੱਚਿਆਂ ਦੀਆਂ ਸਪੋਰਟਸ ਅਕੈਡਮੀ ਬਣੀਆਂ ਹੋਈਆਂ ਨੇ ਫੌਜ ਦੇ ਵਿੱਚ, ਉਹਨਾਂ ਨੂੰ ਉੱਥੇ ਰੱਖਿਆ ਜਾਂਦਾ, ਉੱਥੇ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹਾਂ ਜੀ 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 ਬਿਲਕੁਲ ਬਿਲਕੁਲ
ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਇੱਥੋਂ ਥੋੜ੍ਹਾ ਜਿਹਾ ਪਾਸੇ ਲੈ ਕੇ ਜਾਵਾਂ ਕਿ ਹੁਣ ਅੱਜ ਪੰਜਾਬ ਜਿਹੜਾ ਹੈ, ਇੱਕ ਟਾਈਮ ਸੀ ਆਪਾਂ ਕਹਿੰਦੇ ਸੀ ਟੈਰਰਿਜ਼ਮ ਨਾਲ ਲੜ ਰਿਹਾ, ਹੁਣ ਇੱਕ ਥਰਡ ਡਾਇਮੈਂਸ਼ਨ ਆਫ ਟੈਰਰਿਜ਼ਮ ਆ ਗਈ, ਜਿਹੜਾ ਨਸ਼ਾ ਆ ਗਿਆ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹੀ ਜਿਹੜਾ ਨਸ਼ਾ ਹੈ ਉਹ ਬਾਕੀ ਦੇ ਸੂਬਿਆਂ ਦੇ ਵਿੱਚ ਵੀ, ਮੈਂ ਤੁਹਾਨੂੰ J&K ਦੇ ਵਿੱਚ ਮੈਂ ਕਾਫੀ ਸਰਵਿਸ ਕੀਤੀ ਹੈ, ਉੱਥੇ ਫੌਜ ਵੱਲੋਂ J&K ਦੇ ਵਿੱਚ ਵੀ ਤੇ ਈਸਟਰਨ ਸੈਕਟਰ ਦੇ ਵਿੱਚ ਵੀ ਫੌਜ ਵੱਲੋਂ ਲੋਕਲ ਯੂਥ ਨੂੰ ਨਾਲ ਇਨਵੋਲਵ ਕਰਕੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾ ਕੇ, ਉੱਥੋਂ ਦੇ ਜਿਹੜੇ ਟਰਾਈਬਸ ਨੇ, ਕਬੀਲੇ ਨੇ, ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾ ਕੇ ਤੇ ਉੱਥੋਂ ਉਹਨਾਂ ਬੱਚਿਆਂ ਨੂੰ ਅੱਛੀਆਂ ਅੱਛੀਆਂ ਜਗ੍ਹਾ ਦੇ ਉੱਤੇ, ਜੇ ਉਹ ਬੱਚਿਆਂ 'ਚ ਟੈਲੈਂਟ ਹੈਗਾ ਹੈ।
ਜੀ ਜੀ
J&K ਦੇ ਵਿੱਚ ਇੱਕ ਲੜਕਾ ਬਸ਼ੀਰ ਕਰਕੇ ਹੈ, ਉਹਨੂੰ ਨੈਸ਼ਨਲ ਸਾਈਕਲਿੰਗ ਤੇ ਲਿਜਾਣ ਵਾਲੀ ਫੌਜ ਹੈ, ਉਹਨੂੰ ਆਰਮੀ ਨੇ ਸਿਲੈਕਟ ਕੀਤਾ।
ਬਿਲਕੁਲ।
ਉੱਥੇ ਸਾਡੇ ਕੋਰ ਕਮਾਂਡਰ ਸਾਹਿਬ ਸੀ, ਆਰਮੀ ਕਮਾਂਡਰ ਸਾਹਿਬ ਸੀ, ਉਹਨਾਂ ਨੇ ਉਸ ਬੱਚੇ ਨੂੰ ਅਸਿਸਟੈਂਸ ਦਿੱਤੀ। ਤਕਰੀਬਨ ਲੱਖ ਰੁਪਏ ਦਾ ਤਾਂ ਸਾਈਕਲ ਸੀ ਜਿਹੜਾ ਫੌਜ ਨੇ ਸਪੋਰਟ ਕੀਤਾ।
ਬਿਲਕੁਲ।
ਤੇ ਉਸ ਤੋਂ ਬਾਅਦ ਉਹ ਬੱਚਾ ਅੱਜ ਨੈਸ਼ਨਲ ਤੇ ਫੌਜ ਦੇ ਗੁਣ ਗਾਉਂਦਾ ਹੈ, ਔਰ ਗੁਣ ਗਾਉਂਦਾ ਉਸ ਟੈਰਰਿਜ਼ਮ ਅਫੈਕਟਡ ਏਰੀਆ ਦੇ ਵਿੱਚ ਜਿੱਥੇ ਜਾ ਕੇ, ਔਰ ਉਸ ਬੱਚੇ ਵੱਲੋਂ ਬਹੁਤ ਲੋਕ ਪ੍ਰਭਾਵਿਤ ਹੋਏ ਨੇ।
ਕੀ ਬਾਤ। ਜੀ ਜੀ
ਤੇ ਮੈਂ ਵੀ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿੰਨੇ ਵੈਟਰਨਸ ਨੇ, ਜਿਨ੍ਹਾਂ ਨੇ ਸਰਵਿਸ ਕਰ ਲਈ ਹੈ, ਰਿਟਾਇਰ ਹੋ ਗਏ ਨੇ, ਉਹਨਾਂ ਨੂੰ ਵੀ ਇਸ ਪਾਸੇ ਖਾਸ ਧਿਆਨ ਦੇਣਾ ਚਾਹੀਦਾ ਹੈ।
ਜੀ
ਮੈਂ ਤੁਹਾਨੂੰ ਛੋਟਾ ਜਿਹਾ ਇੰਸੀਡੈਂਸ ਦੱਸਦਾ। ਮੈਂ ਜਦੋਂ ਮਲੇਸ਼ੀਆ ਗਿਆ, ਉੱਥੇ ਜੈਪਨੀਜ਼ ਸੀ ਸਾਡੇ ਨਾਲ।
ਜੀ।
ਮੈਂ ਉੱਥੇ ਸਟੇਟ ਗਵਰਨਮੈਂਟ ਦੇ ਡਿਨਰ ਦੇ ਵਿੱਚ ਜੈਪਨੀਜ਼ ਦੇ ਨਾਲ ਜਦੋਂ ਡਿਸਕਸ ਕੀਤਾ ਤੇ ਮੈਨੂੰ ਬੜਾ ਤਾਜੁਬ ਹੋਇਆ ਕਿ ਉਹ ਬੰਦੇ ਰਿਟਾਇਰਮੈਂਟ ਤੋਂ ਬਾਅਦ ਸਮਾਜਿਕ ਜਿਹੜੀ ਸੰਸਥਾ ਨੂੰ, ਤਾਣੇ ਬਾਣੇ ਨੂੰ ਉੱਚਾ ਚੁੱਕਣ ਵਾਸਤੇ ਬਹੁਤ ਯਤਨ ਕਰ ਰਹੇ ਸੀ।
ਬਿਲਕੁਲ।
ਉਹਨਾਂ ਨੇ ਮੈਨੂੰ ਦੱਸਿਆ ਕਿ ਉਹ 5-6 ਲੋਕਾਂ ਨੇ ਇੱਕ ਆਪਣੀ ਸਟਰੀਟ ਅਡਾਪਟ ਕੀਤੀ, ਉਹਦੀ ਸਾਫ਼ ਸਫਾਈ ਕਰਾਉਂਦੇ ਨੇ। ਸ਼ਾਮ ਨੂੰ ਉਹਨਾਂ ਵਿੱਚੋਂ ਇੱਕ ਬੰਦਾ ਸਪੋਰਟਸ ਵਾਲਾ ਅੱਛਾ ਸੀ, ਉਹ ਬੱਚਿਆਂ ਨੂੰ ਸਪੋਰਟਸ ਦੀ ਕੋਚਿੰਗ ਦਿੰਦਾ ਹੈ।
ਜੀ।
ਕੁਛ ਐਜੂਕੇਸ਼ਨ ਸੈਕਟਰ ਨਾਲ ਜੁੜੇ ਹੋਏ ਸੀ ਉਹ ਬੱਚੇ, ਉਹ ਲੋਕ ਸ਼ਾਮ ਨੂੰ ਬੱਚਿਆਂ ਨੂੰ, ਜਦੋਂ ਬੱਚੇ ਵਿਹਲੇ ਹੋਣ, ਅਸੀਂ 2 ਘੰਟੇ ਵਾਸਤੇ ਇਸ ਜਗ੍ਹਾ ਤੇ ਅਵੇਲੇਬਲ ਆ ਕੇ ਟਿਊਸ਼ਨ ਦਿੰਦੇ ਸੀ।
ਜੀ।
ਤੇ ਆਪਣੇ ਮੁਲਕ ਦੇ ਵਿੱਚ ਵੀ, ਆਪਣੇ ਸੂਬੇ ਦੇ ਵਿੱਚ ਵੀ ਜਿੰਨੇ ਓਲਡ ਲੋਕ ਨੇ, ਆਪਾਂ ਓਲਡ ਤਾਂ ਨਹੀਂ ਮੈਂ ਕਹਿੰਦਾ, ਮੈਂ ਤਾਂ ਹਾਲੇ ਵੀ ਆਪਣੇ ਆਪ ਨੂੰ ਯੰਗ ਯੰਗ ਕਹਿੰਦਾ, ਉਹਨਾਂ ਨੂੰ ਇਸ ਪਾਸੇ ਜ਼ਰੂਰ ਜਾਣਾ ਚਾਹੀਦਾ ਹੈ ਕਿ ਆਪਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਨੁੱਕੜਾਂ ਦੇ ਵਿੱਚ ਛੋਟੀਆਂ ਛੋਟੀਆਂ ਇਕੱਠ ਕਰਕੇ ਉੱਥੇ ਸਭ ਵਰਗ ਦੇ ਜਿਹੜੇ ਲੋਕ ਨੇ, ਪਿੰਡ ਦੇ ਵਿੱਚ ਅੱਜ ਚਲੇ ਜਾਓ ਤੇ ਉੱਥੇ ਬੈਠੇ ਸਾਰਾ ਦਿਨ ਟਾਈਮ ਵੇਸਟ ਕਰਨਗੇ, ਲੇਕਿਨ ਪ੍ਰੋਡਕਟਿਵ ਕੰਮ ਨਹੀਂ ਕਰਨਾ ਕੋਈ।
ਜੀ। ਜੀ।
ਤੇ ਮੈਂ ਹਮੇਸ਼ਾ ਸਭ ਨੂੰ ਕਹਿੰਦਾ ਨਾ ਕਿ ਰਿਟਾਇਰਮੈਂਟ ਤੋਂ ਬਾਅਦ ਆਪਾਂ ਨੂੰ ਆਪਣਾ ਜਿਹੜਾ ਟਾਈਮ ਹੈ ਸਮਾਜ ਵਾਸਤੇ ਕੁਝ ਪ੍ਰੋਡਕਟਿਵ ਕੰਮਾਂ ਵਾਸਤੇ ਜ਼ਰੂਰ ਲਾਉਣਾ ਚਾਹੀਦਾ ਹੈ।
ਬਿਲਕੁਲ।
ਤੇ ਇੱਥੇ ਸਰਕਾਰ ਨੂੰ ਆਪਾਂ ਜੇ ਅਪਰੋਚ ਕਰਾਂਗੇ, ਮੈਂ ਜਿੱਥੋਂ ਤੱਕ ਮੇਰਾ ਸਵਾਲ ਹੈ, ਅਸੀਂ ਚਾਹੇ SDM ਸਾਹਿਬ ਨੂੰ ਅਪਰੋਚ ਕੀਤਾ, ਚਾਹੇ DC ਸਾਹਿਬ ਨੂੰ ਕੀਤਾ, ਚਾਹੇ ਸਾਡੇ ਹੁਣ ਫਿਰੋਜ਼ਪੁਰ ਦੇ ਵਿੱਚ ਜਨਰਲ ਅਫਸਰ ਕਮਾਂਡਿੰਗ ਹੈਗੇ ਨੇ ਜਨਰਲ ਯੋਗੀ ਸ਼ੌਰਾਨ, ਉਹ ਤੁਸੀਂ ਮਤਲਬ ਇੱਕ ਕਦਮ ਅੱਗੇ ਵਧਾਓ, ਉਹ ਚਾਰ ਕਦਮ ਤੁਹਾਡੇ ਵੱਲ ਵਧਾਉਂਦੇ ਨੇ। ਔਰ ਉਹ ਇੰਨਾ ਜਨਰਲ ਸਾਹਿਬ ਉਤਸ਼ਾਹਿਤ ਕਰ ਰਹੇ ਨੇ ਲੋਕਾਂ ਨੂੰ ਕਿ ਮਤਲਬ ਬਹੁਤ ਜ਼ਰੂਰਤ ਤੋਂ ਜ਼ਿਆਦਾ। ਹਾਲਾਂਕਿ ਉਹਨਾਂ ਦਾ
ਉਤਸ਼ਾਹਿਤ ਤਾਂ ਕਰ, ਮੈਂ ਟੋਕ ਰਿਹਾ ਗੱਲ ਨੂੰ, ਉਤਸ਼ਾਹਿਤ ਤਾਂ ਕਰ ਰਹੇ, ਲੇਕਿਨ ਮੈਂ ਚਾਹੁੰਦਾ ਵੀ ਕੁਝ ਮੇਲੇ ਵੀ ਕਰਾਉਂਦੇ, ਵੀ ਕੋਈ ਐਦਾਂ ਦਾ ਇਵੈਂਟ ਵੀ ਤੁਸੀਂ ਉੱਥੇ ਮਿਲਟਰੀ ਵਾਲੇ ਕਰਾਉਂਦੇ ਤਾਂ ਕਿ ਨੌਜਵਾਨ ਜੁੜ ਸਕਣ ਤੇ ਨੌਜਵਾਨ ਉਹਨਾਂ ਮੇਲਿਆਂ ਵਿੱਚ ਜਿਹੜੇ ਵਧੀਆ ਬੰਦੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ ਉਹਦੇ ਵਿੱਚ ਆ ਕੇ।
ਅਸੀਂ ਉਹਨੂੰ ਬੇਸ਼ੱਕ ਮੇਲੇ ਦਾ ਨਾਂ ਨਾ ਦਈਏ, ਲੇਕਿਨ ਉੱਥੇ ਇਕੱਠ ਜ਼ਰੂਰ ਕਰਵਾਉਂਦੇ ਨੇ।
ਜੀ,
ਇਕੱਠ ਦੇ ਵਿੱਚ ਇੱਕ ਤਾਂ ਅਵੇਅਰਨੈਸ ਪ੍ਰੋਗਰਾਮ ਚੱਲਦਾ ਹੈ।
ਠੀਕ ਹੈ,
ਅਲੱਗ-ਅਲੱਗ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਸੰਸਥਾਵਾਂ, ਸੈਂਟਰਲ ਗੌਰਮੈਂਟ ਦੀਆਂ ਸੰਸਥਾਵਾਂ ਨੇ, ਜਿਸ ਤਰ੍ਹਾਂ ਫੌਜ ਦੇ ਵਿੱਚ ਹੀ ਭਰਤੀ ਹੋਣਾ ਹੈ, ਉਹਦੇ ਵਾਸਤੇ ਕੀ ਕੀ ਤੁਹਾਡੀ ਯੋਗਤਾ ਚਾਹੀਦੀ ਹੈ, ਕਿਹੜੀਆਂ ਕਿਹੜੀਆਂ। ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਅੱਜ ਬੱਚਿਆਂ ਨੇ ਅਫਸਰ ਬਣਨਾ ਹੈ ਤੇ ਚੰਡੀ ਮੰਦਰ।
ਬਿਲਕੁਲ। ਲੇਕਿਨ ਇੱਕ ਕਹਾਵਤ ਹੈ ਵੀ ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਜਦੋਂ ਤੱਕ ਪੇਟ 'ਚ ਰੋਟੀ ਨਹੀਂ ਹੈ, ਤੁਹਾਨੂੰ ਕੁਝ ਚੰਗਾ ਨਹੀਂ ਲੱਗੇਗਾ, ਨਾ ਤੁਹਾਨੂੰ ਗਰਾਊਂਡ ਚੰਗਾ ਲੱਗੇਗਾ, ਨਾ ਤੁਹਾਨੂੰ।
ਹਾਂਜੀ,
ਅਗਰ ਕੋਈ ਬੱਚਾ ਵਧੀਆ ਖੇਲਦਾ ਹੈ, ਉਹ ਅਗਰ ਪ੍ਰਭਾਵਿਤ ਹੋਇਆ ਗੇਮਾਂ ਤੋਂ, ਅਗਰ ਉਹ ਗੇਮ ਵਧੀਆ ਖੇਲਦਾ ਤਾਂ ਕਿਉਂ ਨਹੀਂ ਉਹਨਾਂ ਦੀ ਸਿਫਾਰਿਸ਼ ਕੀਤੀ ਜਾਂਦੀ ਸਰਕਾਰ ਕੋਲ ਇਹੋ ਜਿਹੀਆਂ ਚੀਜ਼ਾਂ ਤੇ ਵੀ ਇਸ ਬੰਦੇ ਨੂੰ ਅਗਰ ਜੌਬ ਦਿੱਤੀ ਜਾਵੇ, ਇਹਦੇ ਘਰੇ ਰੋਟੀ ਪੱਕਣੀ ਸ਼ੁਰੂ ਹੋ ਜਾਏ, ਤਾਂ ਇਹ ਵਧੀਆ ਕੰਮ ਕਰ ਸਕਦਾ। ਜਿਹੜਾ ਤੁਸੀਂ ਕਿਹਾ ਵੀ ਵਿਦੇਸ਼ ਭੱਜਣ ਦੀ ਬਜਾਏ ਉਹਨੂੰ ਇੱਥੇ ਬਰਸਰੇ ਰੋਜ਼ਗਾਰ ਕੀਤਾ ਜਾਵੇ।
ਇਹੀ ਜਿਹੜਾ ਜਿਸ ਤਰ੍ਹਾਂ ਕਰਨਲ ਸਾਹਿਬ ਨੇ ਦੱਸਿਆ ਹੈਗਾ ਕਿ ਇੱਕ ਸਾਈਕਲ ਪ੍ਰੋਵਾਈਡ ਕਰਨਾ 1 ਲੱਖ ਰੁਪਏ ਦਾ ਸਾਈਕਲ ਸੀ।
ਬਿਲਕੁਲ
ਤੁਸੀਂ ਇਹ ਸੋਚੋ ਕਿ ਅਗਰ ਉਸ ਈਵੈਂਟ ਦੇ ਵਿੱਚ ਜਾਣ ਲਈ ਉਹਨੂੰ ਸਾਈਕਲ ਹੀ ਨਾ ਮਿਲਿਆ ਤੇ ਫਿਰ ਉਹ ਕਿਸ ਤਰ੍ਹਾਂ ਮਤਲਬ ਸਾਈਕਲਿੰਗ 'ਚ ਜਾਏਗਾ?
ਮਿਲਿਆ, ਯੈਸ, ਬਿਲਕੁਲ ਬਿਲਕੁਲ
ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਹਿਲਾਂ ਰੋਜ਼ਗਾਰ ਮਿਲੇ ਜਾਂ ਉਹਨਾਂ ਨੂੰ ਜਿਹੜੀਆਂ ਸਕੀਮ ਕੋਈ ਐਸੀ ਮਿਲੇ ਜਿਹਦੇ ਨਾਲ ਉਹਨਾਂ ਨੂੰ ਸਟਾਈਫਨ ਦੇ ਰੂਪ 'ਚ ਮਿਲੇ।
ਬਿਲਕੁਲ ਬਿਲਕੁਲ
ਮੈਂ ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਐਡ ਕਰਦਾ, ਜਿਸ ਤਰ੍ਹਾਂ ਕਰਨਲ ਸਾਹਿਬ ਨੇ ਕਿਹਾ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਧਾਰਮਿਕ ਸੰਸਥਾਵਾਂ ਬਹੁਤ ਜ਼ਿਆਦੀਆਂ ਜਿਹੜੀਆਂ ਵਰਕ ਕਰਦੀਆਂ ਹੈਗੀਆਂ ਕਿਸੇ ਨਾ ਕਿਸੇ ਰੂਪ 'ਚ, ਕਿਸੇ ਵੀ ਤਰ੍ਹਾਂ ਦੇ ਨਾਲ।
ਜੀ।
ਮੈਂ ਚਾਹੁੰਦਾ ਕਿ ਅਗਰ ਉਹ ਧਰਮ ਦੇ ਨਾਲ ਨਾਲ ਅਗਰ ਇਹਨੂੰ ਜੋੜ ਦਿੱਤਾ ਜਾਵੇ, ਖੇਡਾਂ ਨੂੰ ਜੋੜ ਦਿੱਤਾ ਜਾਵੇ, ਤਾਂ ਬਹੁਤ ਸਾਰਾ ਮਸਲਾ ਹੱਲ ਹੋ ਸਕਦਾ ਹੈਗਾ।
ਪਹਿਲਾਂ ਹੀ ਧਰਮ ਨਾਲ ਰਾਜਨੀਤੀ ਜੋੜ ਕੇ ਲੋਕ ਪਛਤਾ ਰਹੇ ਆ ਜੀ, ਤੁਸੀਂ ਹੁਣ ਧਰਮ ਨਾਲ ਖੇਡਾਂ ਨੂੰ ਜੋੜ ਰਹੇ ਹੋ।
ਹਾਂ, ਤੇ ਇਹ ਜਿਹੜੀ ਖੇਡਾਂ ਦੇ ਨਾਲ ਜਿਹੜੀ ਰਾਜਨੀਤੀ ਖਤਮ ਹੋ ਜਾਏਗੀ ਨਾ ਖੇਡਾਂ ਦੇ ਨਾਲ, ਕਿਉਂਕਿ ਉਹਨਾਂ ਕੋਲ ਇਨਫਰਾਸਟ੍ਰਕਚਰ ਹੈ, ਜਿਹੜਾ ਉਹਨਾਂ ਕੋਲ ਡਾਈਟ ਹੈ। ਤੁਹਾਨੂੰ ਸ਼ਾਇਦ ਤੁਸੀਂ ਤਾਂ ਮਾਹਿਰ ਹੋ ਇਸ ਗੱਲ ਦੇ ਕਿ ਜਿਹੜੇ ਖੱਲੀ, ਜਿਹੜੇ ਗ੍ਰੇਟ ਖੱਲੀ ਸੀ, ਉਹ ਸਾਡੇ ਕਿੱਥੋਂ ਉਹਨਾਂ ਨੂੰ ਚੁੱਕ ਕੇ ਸਾਡੇ ਅਫਸਰ ਲੋਕ ਲੈ ਕੇ ਆਏ ਸੀਗੇ।
ਜੀ ਜੀ, ਬਿਲਕੁਲ ਬਿਲਕੁਲ।
ਇੱਕ ਜ਼ੀਰੋ ਲੈਵਲ ਤੋਂ ਇੱਕ ਮਤਲਬ
ਨਹੀਂ, ਉਹ ਭੁੱਲਰ ਸਾਹਿਬ ਡੀਜੀਪੀ ਪੰਜਾਬ ਰਹੇ, ਉਹਨਾਂ ਦੀ ਬਹੁਤ ਵੱਡੀ ਦੇਣ ਹੈ।
ਯੈਸ,
ਉਹਨਾਂ ਨੇ ਬਹੁਤ ਸਾਰੇ ਜਿਹੜੇ ਆ
ਦੇਣ ਹੈ।
ਔਰ ਉਹਨਾਂ ਨੇ
ਬੱਚੇ ਭਰਤੀ ਕੀਤੇ, ਵਾਲੀਬਾਲ ਦੇ ਪਲੇਅਰ, ਦੂਸਰੇ ਖਲੀ ਨੂੰ ਵੀ ਉਹੀ ਲੈ ਕੇ ਬਣਾਤਾ।
ਉਹਨਾਂ ਨੂੰ ਖੜੇ ਕਰਕੇ ਅੱਜ ਵਰਲਡ ਲੈਵਲ ਤੇ ਉਹਨਾਂ ਨੂੰ ਫੇਮਸ ਕੀਤਾ।
ਬਿਲਕੁਲ ਬਿਲਕੁਲ
ਤੇ ਇਹੀ ਜਿਹੜਾ ਤਰੀਕਾ ਜਿਹੜਾ ਹੈਗਾ ਸਰਕਾਰਾਂ ਕੋਲ ਜਾਂ ਸੰਸਥਾਵਾਂ ਕੋਲ ਜਾਂ ਧਾਰਮਿਕ ਸੰਸਥਾਵਾਂ ਕੋਲ ਅਗਰ 4-4 6-6 ਬੱਚੇ ਹਰ ਪਿੰਡ ਚੋਂ ਚੁੱਕ ਲੈਣ ਤੇ ਬੜਾ ਨਿਕਲ ਸਕਦਾ।
ਬਿਲਕੁਲ ਬਿਲਕੁਲ। ਪਰ
ਰੋਜ਼ਗਾਰ ਦਾ ਮੁੱਦਾ ਜਿਹੜਾ ਸਭ ਤੋਂ ਪਹਿਲਾਂ ਹੈ, ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਮੁੱਦਾ ਇੱਕ ਗੱਲ ਹੋਰ ਕਰਾਂ, ਇਹਨਾਂ ਨੇ ਵੀ ਚੱਕਿਆ, ਤੁਸੀਂ ਵੀ ਚੱਕਿਆ ਵੀ ਨਸ਼ਾ ਤੋਂ ਦੂਰ ਹੁੰਦੇ ਨੇ।
ਹਾਂਜੀ ਹਾਂਜੀ
ਕਬੱਡੀ ਦੇ ਟੂਰਨਾਮੈਂਟਸ ਹੁੰਦੇ ਆ ਜੀ, ਜ਼ਿਆਦਾਤਰ ਲੋਕਾਂ ਨੂੰ ਇਹ ਹੈ ਵੀ ਕਬੱਡੀ ਪਲੇਅਰ ਵੀ ਨਸ਼ਾ ਕਰਕੇ ਖੇਡਦੇ ਆ। ਹਾਕੀ ਕਰ ਲਓ, ਸਟੈਮਿਨਾ ਵੱਧਦਾ ਹੈ, ਵੀ ਲਓ ਜੀ ਇਹ ਵੀ ਉਹ ਕਰਦੇ ਆ, ਵੀ ਅਕਸਰ ਇੱਦਾਂ ਦੇ ਖਿਡਾਰੀਆਂ ਤੇ ਦੋਸ਼ ਲੱਗਦੇ ਆ ਵੀ ਉਹ ਹੁਣ ਐਂਟੀ ਡਰੱਗਸ ਵਾਲਾ ਉਹ ਟੈਸਟ ਵੀ ਆ ਗਿਆ, ਉਹ ਵੀ ਜਦੋਂ ਕਰਾਉਂਦੇ ਤਾਂ ਉਹ ਨਸ਼ੇੜੀ ਨੂੰ ਬਾਹਰ ਕਰ ਦਿੰਦੇ ਆ।
ਹਾਂਜੀ, ਹਾਂ,
ਬੱਚੇ ਨਸ਼ਾ ਤਿਆਗ ਕੇ ਖੇਡਾਂ ਵੱਲ ਜੁੜਨਗੇ, ਨੋ ਡਾਊਟ ਵੀ ਅਗਰ ਖੇਡ ਉਹਨਾਂ ਨੂੰ ਆਹੀ ਗੱਲ ਆ ਗਈ ਵੀ ਰੁਜ਼ਗਾਰ ਵਧੀਆ ਮਿਲੇਗਾ, ਅਰਨਿੰਗ ਵਧੀਆ ਹੋਏਗੀ, ਤਾਂ ਕੋਈ ਨਸ਼ਾ ਨਹੀਂ ਕਰੇਗਾ, ਜਾ ਕੇ ਖੇਡੇਗਾ ਤੇ ਰੁਜ਼ਗਾਰ ਪਤਾ ਉਹਨੂੰ ਰੁਜ਼ਗਾਰ ਮਿਲਿਆ ਹੋਇਆ, ਖੇਡਣਾ ਹੀ ਮੇਰਾ ਕੰਮ ਹੈਗਾ ਹੈ। ਲੇਕਿਨ ਕੀ ਤੁਸੀਂ ਸਮਝਦੇ ਹੋ ਵੀ ਅੱਜ ਦਾ ਨੌਜਵਾਨ ਜਿਹੜਾ ਕਿ ਇਸ ਵਕਤ ਪੰਜਾਬ ਤੇ ਤਾਂ ਦੋਸ਼ ਲੱਗਦਾ ਹੈ ਵੀ ਇਹ ਇੱਥੇ ਨਸ਼ੇੜੀ ਬਹੁਤ ਨੇ, ਵੀ ਇਹ ਜਿਹੜੀਆਂ ਖੇਡਾਂ ਅਗਰ ਪ੍ਰੋਪਰ ਵੇ ਨਾਲ ਕਰਾਈਆਂ ਜਾਣ ਤਾਂ ਜਿਹੜਾ ਇਹ ਨਸ਼ਿਆਂ ਦਾ ਸਾਡੇ ਤੇ ਇੱਕ ਦਾਗ ਲੱਗ ਰਿਹਾ ਹੈ, ਇਹ ਵੀ ਦੂਰ ਹੋ ਸਕਦਾ ਹੈ।
ਦੇਖੋ ਜੀ, ਮੈਂ ਖੁਦ ਸਪੋਰਟਸਮੈਨ ਹਾਂ ਤੇ ਮੇਰੀ ਯੂਨਿਟ ਦੇ ਵਿੱਚ ਵੀ ਮੈਂ 2 ਯੂਨਿਟਾਂ ਕਮਾਂਡ ਕੀਤੀਆਂ ਨੇ, ਜਿੱਥੇ ਵੀ ਕੋਈ ਸਪੋਰਟਸਮੈਨ ਹੁੰਦਾ ਸੀ ਮੈਨੂੰ ਖਾਸ ਲਗਾਓ ਹੁੰਦਾ ਸੀ।
ਜੀ ਜੀ,
ਮੇਰਾ ਮੰਨਣਾ ਹੈ ਕਿ ਜਿਹੜਾ ਸਪੋਰਟਸਮੈਨ ਹੈ ਉਹ ਬੜਾ ਅੱਛਾ ਹਿਊਮਨ ਬੀਇੰਗ ਵੀ ਹੈ, ਬਹੁਤ ਅੱਛਾ ਇਨਸਾਨ ਵੀ ਹੈ।
ਬਿਲਕੁਲ ਬਿਲਕੁਲ, ਨੋ ਡਾਊਟ।
ਤੇ ਇਸੇ ਤਰ੍ਹਾਂ ਹੀ ਜੇ ਆਪਾਂ ਸਾਰੇ ਮਿਹਨਤ ਕਰਕੇ ਬੱਚਿਆਂ ਨੂੰ, ਮੈਂ ਕਹਿੰਦਾ ਬੱਚੇ ਕਿਉਂ, ਹਰ ਵਰਗ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਖੇਡਾਂ ਵੱਲ ਲਿਆਵਾਂਗੇ, ਉੱਥੇ ਜਿਹੜੀ ਐਨਰਜੀ ਉਹਨਾਂ ਦੀ ਹੈ ਉਹ ਖੇਡਾਂ ਵਾਲੇ ਪਾਸੇ ਚੈਨਲਾਈਜ਼ ਹੋ ਜਾਏਗੀ।
ਜੀ, ਬਿਲਕੁਲ ਜੀ,
ਜਦੋਂ ਐਨਰਜੀ ਚੈਨਲਾਈਜ਼ ਹੋ ਜਾਏਗੀ ਫਿਰ ਉਹ ਪੁੱਠੇ ਸਿੱਧੇ ਕੰਮ ਸੋਚਣ ਦਾ ਟਾਈਮ ਹੀ ਨਹੀਂ ਮਿਲੇਗਾ ਉਹਨਾਂ ਕੋਲ ਤੇ ਉਹ ਆਪਣੀ ਸਿਹਤ ਵੀ ਬਣਾਉਣਗੇ।
ਬਿਲਕੁਲ
ਜਿਸ ਸਮਾਜ ਦੀ, ਜਿਸ ਮੁਲਕ ਦੀ, ਜਿਸ ਸੂਬੇ ਦੇ ਨੌਜਵਾਨਾਂ ਦੀ ਸਿਹਤ ਚੰਗੀ ਹੈ, ਮੇਰਾ ਖਿਆਲ ਉਹਦੇ ਨਾਲੋਂ ਚੰਗਾ ਕੋਈ ਉਸ ਸੂਬੇ ਵਾਸਤੇ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦਾ, ਕਿਉਂਕਿ ਸਮਾਂ ਥੋੜ੍ਹਾ ਹੈ। ਪੁਰੀ ਸਾਹਿਬ, ਇੱਕ ਗੱਲ ਪੁੱਛਣੀ ਤੁਹਾਡੇ ਕੋਲ। ਹਰਿਆਣੇ ਦੀ ਤੁਸੀਂ ਗੱਲ ਕੀਤੀ ਸੀ ਵੀ ਉਹ ਦੇਖੋ ਕਿੱਥੇ ਤੱਕ ਚਲਾ ਗਿਆ, ਵੀ ਅੱਜ ਉੱਥੇ ਜਿਹੜੇ ਕੁਸ਼ਤੀ ਵਾਲੇ ਆ ਉਹ ਮੈਡਲ ਜਿੱਤ ਰਹੇ ਆ। ਤੁਸੀਂ ਅਗਰ ਜਿੰਨੇ ਵੀ ਪ੍ਰਤੀਨਿਧ ਹੈਗੇ ਆ ਉੱਥੇ ਜਾਂਦੇ ਆ, ਉਹ ਜ਼ਿਆਦਾਤਰ ਕੁਸ਼ਤੀ ਦੇ ਹਰਿਆਣੇ ਦੇ ਹੁੰਦੇ ਆ। ਸ਼ੂਟਿੰਗ ਦੇ ਵਿੱਚ, ਨਿਸ਼ਾਨੇਬਾਜ਼ੀ 'ਚ ਹਰਿਆਣਾ ਨੰਬਰ 1 ਦੇ ਉੱਤੇ ਜਾ ਰਿਹਾ ਹੈਗਾ। ਵੀ ਅਸੀਂ ਪੰਜਾਬੀ, ਜਿਨ੍ਹਾਂ ਦੀ ਸਾਡੀ ਮਾਂ ਖੇਡ ਹੈ ਕਬੱਡੀ ਤੇ ਕੁਸ਼ਤੀ, ਅਸੀਂ ਉਹ ਤੋਂ ਪਿੱਛੇ ਹੋ ਰਹੇ ਹਾਂ। ਕਿਤੇ ਨਾ ਕਿਤੇ ਸਾਨੂੰ ਇਹ ਕਮੀਆਂ ਜਿਹੜੀਆਂ ਉਹ ਪਿੱਛੇ ਕਰ ਰਹੀਆਂ।
ਨਹੀਂ, ਇਹਦੇ ਵਿੱਚ ਮੈਂ ਤੁਹਾਨੂੰ ਰੀਸੈਂਟਲੀ ਆਪਣਾ ਦੱਸਾਂਗਾ। ਮੈਂ ਹਰਿਆਣੇ 'ਚ ਕਿਸੇ ਪਿੰਡਾਂ ਦੇ ਥੋੜ੍ਹਾ ਜਿਹਾ ਵਿਜ਼ਿਟ 'ਤੇ ਸੀਗਾ ਅਤੇ ਉੱਥੇ ਦੌਰੇ 'ਤੇ ਉੱਥੋਂ ਪਤਾ ਲੱਗਾ ਸੀਗਾ ਕਿ ਉੱਥੇ ਮੈਂ ਕਿਸੇ ਨੂੰ ਸਵਾਲ ਕੀਤਾ ਇਹੋ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਸੁਣੀਦਾ ਸੀ ਜਿਸ ਤਰ੍ਹਾਂ ਵੀ ਨਸ਼ਿਆਂ ਦਾ, ਉਹਨਾਂ ਨੂੰ ਮੈਂ ਸਵਾਲ ਕੀਤਾ, ਉਹ ਕਹਿੰਦੇ ਸਾਡੇ ਹਰਿਆਣੇ ਦੇ ਵਿੱਚ ਤੁਸੀਂ ਯਕੀਨ ਕਰੋ ਨਾ ਕਰੋ, ਹਰਿਆਣੇ ਦੇ ਵਿੱਚ ਜ਼ੀਰੋ ਲੈਵਲ ਦਾ ਨਸ਼ਾ ਹੈ ਪਿੰਡਾਂ ਦੇ ਵਿੱਚ, ਜਿਹਦਾ ਬਹੁਤ ਵੱਡਾ ਅਸਰ ਹੈਗਾ ਖੇਡਾਂ ਦੇ ਉੱਤੇ ਪਿਆ ਦਾ ਹੈਗਾ।
ਜੀ, ਕਿਆ ਬਾਤ
ਔਰ ਮੈਂ ਸਮਝਦਾ ਹੈਗਾ ਕਿ ਸਾਨੂੰ ਜਿੱਦਾਂ ਟੂਰਨਾਮੈਂਟ ਕਰਾਉਂਦੇ ਜਾਂ ਜਿਹੜਾ ਸਕਿੱਲ ਦੀ ਇੱਕ ਗੱਲ ਕੀਤੀ ਹੈ, ਤੁਹਾਨੂੰ ਤਜਰਬੇਕਾਰ ਹੋ, ਤੁਸੀਂ ਦੇਖਿਆ ਕਿ ਅੱਜ ਵੀ ਅਸੀਂ ਨਹਿਰਾਂ 'ਤੇ ਆਪਣੀਆਂ ਕਿਤੇ ਚੱਲ ਜਾਈਏ ਤੇ ਛੋਟੇ ਛੋਟੇ ਬੱਚੇ ਡਾਈਵਾਂ ਮਾਰ ਮਾਰ ਕੇ ਕਿਤੇ ਦੀ ਕਿਤੇ ਚਲੇ ਜਾਂਦੇ ਆ।
ਜੀ,
ਰੋਡ ਸਾਈਡ 'ਤੇ ਮੰਗਣ ਵਾਲਾ ਇੱਕ ਸਾਈਕਲ ਰਸਤੇ 'ਤੇ ਚਲਾ ਰਿਹਾ ਹੁੰਦਾ ਹੈਗਾ ਜਾਂ ਆਪਣੇ ਪੇਟ ਵਾਸਤੇ ਕਰਦਾ। ਪੇਟ ਜ਼ਰੂਰੀ ਹੈ, ਪੇਟ ਦਾ ਅਗਰ ਕੰਮ ਹੋ ਸਭ ਕੁਝ ਹੋ ਜਾਏਗਾ
ਬਿਲਕੁਲ, ਇਹ ਬਿਲਕੁਲ ਗੱਲ ਉੱਥੇ ਹੀ ਆ ਗਿਆ, ਲੇਕਿਨ ਪ੍ਰਭਾਵ ਜ਼ਰੂਰ ਹੈ ਕਿ ਪੇਂਡੂ ਖੇਡ ਮੇਲਿਆਂ ਦਾ।
ਜ਼ਰੂਰ।
ਇਹ ਤੁਹਾਡਾ ਮੰਨਣਾ ਹੈ ਵੀ ਪ੍ਰਭਾਵ ਬਹੁਤ ਹੈ, ਲੇਕਿਨ ਉਹਦੀ ਸਹੀ ਤਰੀਕੇ ਨਾਲ ਵਰਤੋਂ ਅਗਰ ਸਰਕਾਰ ਜਾਂ ਜਿਹੜੇ ਇਹ ਪ੍ਰਬੰਧਕ ਹੈਗੇ ਆ ਉਹ ਕਰਾਉਣ, ਸਰਕਾਰ ਦੇ ਜ਼ਰੀਏ ਕਰਾਉਣ, NRI ਦੇ ਜ਼ਰੀਏ ਕਰਾਉਣ, ਫੌਜ ਦੇ ਜ਼ਰੀਏ ਕਰਾਉਣ, ਪੁਲਿਸ ਦੇ ਜ਼ਰੀਏ ਕਰਾਉਣ, ਤਾਂ ਮੈਂ ਸਮਝਦਾ ਵੀ ਜਿਹੜਾ ਇਹ ਸਾਡੀਆਂ ਖੇਡਾਂ ਦਾ ਪ੍ਰਭਾਵ ਹੋਰ ਜ਼ਿਆਦਾ ਹੋ ਕੇ ਇਹ ਬੱਚੇ ਜਿਹੜੇ ਆ ਬਹੁਤ ਵਧੀਆ ਜੁੜ ਸਕਦੇ ਆ, ਨਾਲ ਸਾਰੇ ਕੁਝ ਆ ਸਕਦੇ ਆ।
ਬਿਲਕੁਲ ਜੀ, ਪ੍ਰਭਾਵ ਬਹੁਤ ਹੈ।
ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਗੱਲ ਨੂੰ ਅੱਗੇ ਹੋਰ ਵਧਾਈਏ। ਸੋ ਗੱਲ ਇਹੀ ਹੈ ਦੋਸਤੋ ਕਿ ਸੱਭਿਆਚਾਰ ਤੇ ਵਿਰਸੇ ਦੀ ਅਗਰ ਤੁਸੀਂ ਸੰਭਾਲ ਕਰਨੀ ਹੈ, ਜਵਾਨੀ ਦੀ ਸੰਭਾਲ ਕਰਨੀ ਹੈ, ਤਾਂ ਪੇਂਡੂ ਖੇਡ ਮੇਲੇ ਇੱਕ ਬਹੁਤ ਵਧੀਆ ਜ਼ਰੀਆ ਹੈ ਜਿਹੜੇ ਸਾਡੇ ਨੌਜਵਾਨੀ ਨੂੰ ਬਹੁਤ ਵਧੀਆ ਪ੍ਰਭਾਵਿਤ ਕਰ ਰਿਹਾ। ਨੌਜਵਾਨੀ ਜੁੜ ਰਹੀ ਹੈ, ਨੌਜਵਾਨੀ ਖੇਡ ਮੇਲਿਆਂ ਵੱਲ ਨੂੰ ਜਾਂਦੀ ਹੈ, ਤੇ ਇਹੋ ਜਿਹੇ ਜਦੋਂ ਪ੍ਰਬੰਧਕ ਤੇ ਇਹੋ ਜਿਹੇ ਜਿਹੜੇ ਖਿਡਾਰੀ ਵੈਟਰਨ ਨੇ ਅਗਰ ਉਹ ਸਾਡੇ ਜਿਹੜੇ ਆ ਮਾਰਗਦਰਸ਼ਕ ਬਣ ਜਾਣ, ਤਾਂ ਮੈਂ ਨਹੀਂ ਸਮਝਦਾ ਸਾਡੇ ਜਿਹੜੇ ਬੱਚੇ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਨੂੰ ਜਾਂ ਕਿਸੇ ਹੋਰ ਗੰਦੀ ਦਲਦਲ ਦੇ ਵਿੱਚ ਜਾਏਗੀ। ਸੋ ਅੱਜ ਇੰਨਾ ਹੀ। ਕਰਨਲ ਸਾਹਿਬ ਤੇ ਪੁਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ।
ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਣੇ ਆਗਿਆ। ਨਮਸਕਾਰ।